ਘਰ ਇਹੀਓ ਲੱਗਦਾ ਭਾਜੀ।
ਭਾਈ ਇਹ ਗੱਡੇ ਪੱਲੇ ਦਾ ਘਰ।
ਇਹੀ ਹੈ ਨਾ?
ਘਰ ਇਹੋ ਹੀ ਹੈ, ਸਰਕਾਰ ਉਹ
ਲੱਗਦਾ ਮੈਨੂੰ। ਅੱਗੇ ਆਇਆ ਮੈਂ ਇੱਕ ਵਾਰੀ, ਅੱਗੇ ਉਹਨਾਂ ਦੀ ਨੂੰਹ ਹੋ ਗਈ ਸੀ ਘਰ। ਮੈਂ ਕਿਹਾ ਮਾਰਾ ਬੈਲ ਮਾਰਾ।
ਤੁਸੀਂ?
ਹਾਂਜੀ ਹਾਂਜੀ, ਉਹ ਮੰਮੀ ਨੂੰ ਬੁਲਾਓ। ਅਸੀਂ ਅੱਗੇ ਵੀ ਆਏ, ਪਿਛਲੀ ਵਾਰੀ ਆਏ, ਤੁਸੀਂ ਉਦੋਂ ਵੀ ਨਹੀਂ ਗੱਲ ਕਰਾਈ।
ਮੰਮ-
ਮੰਮੀ ਨੇ ਬੁਲਾਇਆ ਤੁਹਾਡੇ ਉਹਨਾਂ ਨੂੰ।
ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਤੁਸੀਂ ਅੱਗੇ ਵੀ ਆਏ ਸੀ।
ਹਾਂਜੀ ਹਾਂਜੀ ਹਾਂਜੀ।
ਪਰ ਕੀ ਗੱਲ ਹੈ, ਮੈਨੂੰ ਦੱਸੋ ਕੀ ਗੱਲ ਹੈ?
ਤੁਹਾਡੇ ਨਾਲ ਆਪਾਂ ਕੋਈ ਗੱਲ ਨਹੀਂ ਕਰਨੀ, ਤੁਸੀਂ ਮੰਮੀ ਨੂੰ ਬੁਲਾਓ। ਮੰਮੀ ਨੇ ਬੁਲਾਇਆ ਸਾਨੂੰ।
ਤੇ ਕੋਈ ਨਹੀਂ, ਮੇਰੀ ਮੰਮੀ ਹੈ, ਮੈਂ ਘਰ ਦੀ ਮੈਂਬਰ ਹਾਂ, ਮੈਨੂੰ ਵੀ ਪਤਾ ਹੋਣਾ ਚਾਹੀਦਾ ਹੈ।
ਮੰਮੀ ਨੂੰ ਉਹ ਤੁਹਾਡੀ ਗੱਲ ਠੀਕ ਹੈ, ਤੁਹਾਡੇ ਨਾਲ ਗੱਲ ਕਰਨੀ ਨਹੀਂ। ਤੁਸੀਂ ਮੰਮੀ ਨੂੰ ਪੁੱਛ ਲਓ, ਮੰਮੀ ਨੇ ਬੁਲਾਇਆ, ਮੰਮੀ ਨਾਲ ਗੱਲ ਕਰ ਲਓ। ਤੁਸੀਂ ਮੰਮੀ ਨੂੰ ਪੁੱਛ ਲਓ ਅਸੀਂ ਕਿਉਂ ਬੁਲਾਇਆ ਸਾਨੂੰ।
ਭਾਜੀ, ਮੇਰੀ ਗੱਲ ਸੁਣੋ, ਤੁਸੀਂ ਉਦੋਂ ਹੀ ਪਿਛਲੀ ਵਾਰੀ ਆਏ ਸੀ ਤੇ ਪਤਾ ਨਹੀਂ ਕੋਈ ਬੰਦੇ ਆਏ ਸੀ ਤੇ ਸਮਾਨ ਚੁੱਕ ਕੇ ਲੈ ਗਏ ਸੀ।
ਆਏ ਹੀ।
ਮੈਂ ਘਰ ਦੀ ਨੂੰਹ ਹੈਗੀ ਆ, ਮੇਰਾ ਵੀ ਇਹ ਘਰ ਹੈ, ਮੈਨੂੰ ਪਤਾ ਹੋਣਾ ਚਾਹੀਦਾ ਕੀ ਚੱਲਦਾ ਪਿਆ। ਪਹਿਲਾਂ ਤਾਂ ਮੇਰੇ ਨਾਲ ਗੱਲ ਕਰੋ।
ਦੇਖੋ, ਬੰਦੇ ਜਿਹੜੇ ਆਏ ਨਹੀਂ ਆਏ ਉਹ ਸਾਨੂੰ ਨਹੀਂ ਪਤਾ। ਮੈਂ ਦੂਜੀ ਵਾਰੀ ਆਇਆ, ਅੱਗੇ ਵੀ ਆਇਆ, ਤੁਸੀਂ ਦਰਵਾਜ਼ਾ ਨਹੀਂ ਖੋਲਿਆ। ਹੁਣ ਮੰਮੀ ਨੇ ਤੁਹਾਡੇ ਬੁਲਾਇਆ ਸੀ, ਮੰਮੀ ਨੂੰ ਬੁਲਾਓ ਤੁਸੀਂ ਦੋ ਮਿੰਟ ਬਾਅਦ।
ਨਹੀਂ, ਮੰਮੀ ਨੂੰ ਨਹੀਂ, ਪਹਿਲਾਂ ਮੈਨੂੰ ਦੱਸੋ ਮਸਲਾ ਕੀ ਹੈਗਾ ਵਾ? ਕੌਣ ਹੋ ਤੁਸੀਂ?
ਮਸਲਾ ਕੁਛ ਨਹੀਂ ਹੈਗਾ, ਤੁਹਾਨੂੰ ਆਪੇ ਦੱਸ ਦੇਣਗੇ ਮੰਮੀ। ਉਹ ਪ੍ਰਾਪਰਟੀ ਦਾ ਕੋਈ ਮਸਲਾ ਹੈ ਉਹਨਾਂ ਦਾ, ਪ- ਪ- ਆਪੇ ਸਾਰੀ ਗੱਲਬਾਤ ਕਰਨਗੇ। ਤੁਸੀਂ ਬੁਲਾਓ ਉਹਨਾਂ ਨੂੰ।
ਪ੍ਰਾਪਰਟੀ ਵੇਚਦੇ ਪਏ ਨੇ ਉਹ?
ਤੁਸੀਂ ਬੁਲਾਓ, ਫਿਰ ਤੁਹਾਡੇ ਨਾਲ ਗੱਲ ਕਰਦੇ, ਬਹਿ ਕੇ ਮੰਮੀ ਦੇ ਸਾਹਮਣੇ ਗੱਲ ਕਰਾਂਗੇ।
ਹਰਪ੍ਰੀਤ, ਹਰਪ੍ਰੀਤ, ਅੰਦਰ ਆ। ਬਾਹਰ ਖੜੀ ਕੀ ਕਰਦੀ ਹੈ? ਕੌਣ ਹੈ ਬਾਹਰ?
ਮੰਮੀ, ਬਾਹਰੋਂ ਬੰਦੇ ਆਏ ਨੇ।
ਮੈਂ ਹੀ ਫੋਨ ਕਰਕੇ ਬੁਲਾਇਆ, ਚੱਲ ਅੰਦਰ।
ਨਹੀਂ ਨਹੀਂ, ਇੱਕ ਮਿੰਟ, ਕਿਉਂ ਬੁਲਾਇਆ? ਤੁਸੀਂ ਰੋਜ਼ ਕਿਸੇ ਨਾ ਕਿਸੇ ਨੂੰ ਬੁਲਾਇਆ ਹੁੰਦਾ ਹੈ। ਮੈਨੂੰ ਅੱਜ ਦੱਸ ਦਿਓ ਕਿ ਚੱਕਰ ਕੀ ਹੈ। ਸਾਰਾ ਸਮਾਨ ਮੰਮੀ ਤੁਸੀਂ ਵੇਚ ਦਿੱਤਾ ਫਰਨੀਚਰ। ਪਹਿਲਾਂ ਤੁਸੀਂ ਸੋਫੇ ਵੇਚੇ, ਬਾਅਦ ਤੁਸੀਂ ਬੈੱਡ ਵੇਚੇ, ਸਾਰਾ ਘਰ ਖਾਲੀ ਹੋ ਗਿਆ। ਮੈਨੂੰ ਵੀ ਤਾਂ ਦੱਸੋ ਕੀ ਗੱਲ ਹੈ।
ਮੇਰੀ ਇਹ ਗੱਲ ਸੁਣ, ਤੇਰੇ ਤੋਂ ਪੁੱਛ ਕੇ ਚੱਲਣਾ ਮੈਂ ਹੈ?
ਹਾਂ। ਮੰਮੀ, ਮੇਰੀ ਗੱਲ ਸੁਣੋ।
ਮੇਰੀ ਗੱਲ ਸੁਣ ਲੈ, ਹੁਣ ਤੂੰ ਉਹਨੂੰ ਬਗਾਨੇ ਬੰਦਿਆਂ ਦੇ ਸਾਹਮਣੇ ਆਪਣੀ ਬੇਇੱਜ਼ਤੀ ਕਰਾਣੀ ਹੈ ਕਿ ਬਾਅਦ ਚ?
ਮੇਰੇ ਨਾਲ ਬੇਇੱਜ਼ਤੀ ਦਾ ਨਾ ਧਮਕੀਆਂ ਨਾ ਰੋਜ਼ ਦਿਆ ਕਰੋ ਤੇ ਮੈਨੂੰ ਨਹੀਂ ਹੁਣ ਫਰਕ ਪੈਂਦਾ। ਮੰਨਿਆ।
ਫਿਰ ਇੰਜ ਕਰ, ਸਾਹਮਣੇ ਹੀ ਕਰਾ ਲਾ।
ਕੋਈ ਨਹੀਂ, ਸਾਹਮਣੇ ਵੀ ਕਰਾ ਲੈਣੀ, ਪਰ ਅੱਜ ਪਹਿਲਾਂ ਮੈਨੂੰ ਭੇਤ ਦੱਸੋ ਮੇਰੀ ਤਾਂ।
ਤੈਨੂੰ ਸਭ ਕੁਝ ਭੇਤ ਪਤਾ ਲੱਗ ਜੂਗਾ, ਚੱਲ ਅੰਦਰ।
ਨਹੀਂ ਮੰਮੀ, ਪਹਿਲਾਂ ਮੈਨੂੰ ਦੱਸੋ, ਮੈਂ ਨਹੀਂ ਤਾਂ ਉਹਨਾਂ ਨੂੰ ਬਾਹਰ ਬੇਇੱਜ਼ਤੀ ਕਰ ਦੇਣੀ ਜੇ ਅੱਜ ਉਹਦੀ।
ਬਾਹਰ ਖੜੇ ਆ, ਬਾਹਰ ਖੜੇ ਆ, ਚੰਗਾ ਲੱਗਦਾ ਏਦਾਂ ਤੂੰ?
ਤੇ ਤੁਸੀਂ ਮੰਮੀ ਮੈਨੂੰ ਤਾਂ ਦੱਸੋ।
ਇਹ ਮੈਨਰਸ ਹੈ ਤੇਰੇ?
ਕੋਈ ਗੱਲ ਨਹੀਂ, ਮੈਨੇਜ ਗਏ ਬਾਹਰ ਚ। ਮੈਨੂੰ ਪਹਿਲਾਂ ਦੱਸੋ ਚੱਕਰ ਕੀ ਹੈ? ਇਹ ਕਿਹਨੂੰ ਸਮਾਨ ਵੇਚਿਆ ਜੇ?
ਚੱਕ ਸਾਰਾ ਕੁਝ ਸਾਰਾ ਕੁਝ ਚੱਕਰ ਤੈਨੂੰ ਸਮਝ ਆ ਜਾਊਗਾ ਹਰਪ੍ਰੀਤ, ਉਹਦੀ ਜ਼ਬਾਨ ਨਾ ਚਲਾ।
ਪੈਸੇ ਤੁਸੀਂ ਸਾਂਭੀ ਜਾਂਦੇ ਜੇ।
ਦੇਖ, ਨਾ ਤਾਂ ਸਮਾਨ ਤੂੰ ਲਿਆਈ, ਨਾ ਤੇਰੇ ਪੇਕਿਆਂ ਨੇ ਦਿੱਤਾ। ਜਿਹਦੇ ਬਾਰੇ ਤੂੰ ਮੇਰੀ ਗੱਲ ਸੁਣ, ਜਿਹਦੇ ਬਾਰੇ ਤੂੰ ਪੁੱਛਣ ਦਾ ਰਾਈਟ ਰੱਖਦੀ ਹੈ, ਤੈਨੂੰ ਕੋਈ ਰਾਈਟ ਨਹੀਂ ਹੈ ਮੈਨੂੰ ਇਹ ਪੁੱਛਣ ਨੂੰ।
ਮੰਮੀ, ਉਹ ਗੱਲ ਨਹੀਂ ਹੈਗੀ। ਕਿਉਂ, ਇਹ ਘਰ ਮੇਰਾ ਨਹੀਂ? ਮੈਂ ਵਿਆਹ ਕੇ ਆਈ ਹਾਂ ਮੰਮੀ, ਮੈਂ ਲੀਗਲ ਹੈਗੀ ਆ, ਇਹ ਘਰ ਦੀ ਨੂੰਹ ਆ। ਤੁਹਾਨੂੰ ਬੱਚਾ ਦਿੱਤਾ ਜੰਮ ਕੇ ਮੈਂ। ਏਦਾਂ ਨਹੀਂ ਹੁੰਦਾ ਹੈਗਾ, ਮੈਂ ਨਹੀਂ ਉਹ ਬੰਦੇ ਨੂੰ ਅੰਦਰ ਆਉਣ ਦੇਣਾ। ਜਾਂ ਤੇ ਮੈਨੂੰ ਦੱਸੋ ਮਕਾਨ ਵੇਚਣ ਲੱਗੇ ਜੇ, ਦੱਸੋ ਨਾ।
ਤੈਨੂੰ ਦੱਸਿਆ ਨਾ, ਸਭ ਕੁਝ ਪਤਾ ਲੱਗ ਜਾਏਗਾ, ਘਰ ਦੇ ਅੰਦਰ ਹੀ ਆਣਾ ਉਹਨਾਂ ਨੇ।
ਮੰਮੀ, ਮੇਰੀ ਗੱਲ ਸੁਣੋ, ਕੋਠੀ ਵੇਚਣ ਲੱਗੇ ਹੋ, ਮੇਰੀ ਗੱਲ ਸੁਣੋ, ਬਾਹਰ ਚੱਲ ਚੱਲੇ ਆਪਾਂ, ਜਾਂ ਤੇ ਮੈਨੂੰ ਇਹ ਦੱਸ ਦਿਓ, ਮੈਂ ਸਭ ਸਮਝਦੀ ਆ ਕਿ ਬਾਹਰ ਬਾਹਰ ਵਾਸਤੇ ਅਪਲਾਈ ਕਰਦੇ ਪਏ ਜੇ, ਮੇਰਾ ਤੇ ਮੇਰੀ ਬੇਟੀ ਦਾ।
ਤੈਨੂੰ ਮੈਂ ਕਿਹਾ ਸਭ ਕੁਝ ਪਤਾ ਲੱਗ ਜੂ, ਸਭ ਕੁਝ ਪਤਾ ਲੱਗ ਜੂ, ਹੌਸਲਾ ਰੱਖ, ਚੱਲ ਅੰਦਰ ਚੱਲ। ਚਲੀ ਗਈ ਹੈਗੀ। ਆ ਜਾ।
ਹੋਰ ਮੈਂ ਜੀ ਠੀਕ ਠਾਕ ਜੀ?
ਵਧੀਆ ਵਧੀਆ ਵਧੀਆ, ਆ ਜਾਓ।
ਅਸੀਂ ਪਹਿਲੇ ਭਾਈ ਪਹਿਲੇ ਵੀ ਆਏ ਆ ਤੇ ਤੁਹਾਡੇ ਘਰ ਦਾ ਮਸਲਾ ਹੀ ਕੁਝ ਹੋਰ ਹੈ, ਹੁਣ ਵੀ ਆਏ ਆ ਤੇ ਨੂੰਹ ਰਾਣੀ ਤੁਹਾਡੀ ਬੋਲਦੀ ਉਸ ਹਿਸਾਬ ਨਾਲ ਹੈ।
ਉਹ ਕੋਈ ਗੱਲ ਨਹੀਂ, ਵੇਖੋ।
ਕੀ ਮੈਟਰ ਕੀ ਹੈ, ਤੁਹਾਡੇ ਕੋਲ ਮਸਲਾ ਹੈਗਾ ਤੇ ਅਸੀਂ ਬਾਅਦ ਚ ਆ ਜਾਂਦੇ ਹਾਂ, ਕੋਈ ਗੱਲ ਨਹੀਂ, ਆਪਾਂ ਤੇ ਗੱਲ ਕਰਨੀ ਕਰ ਲਓ ਜਿਹੜੀ ਕੀ ਹੈ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਘਰ ਮੇਰਾ, ਇਹ ਕੌਣ ਹੁੰਦੀ ਬੋਲਣ ਵਾਲੀ? ਚਲੋ ਆਓ ਅੰਦਰ।
ਪਤਾ ਕੀ, ਸਾਨੂੰ ਵੀ ਚੰਗਾ ਨਹੀਂ ਲੱਗਦਾ ਬਾਰ ਬਾਰ ਕਿਸੇ ਦੀ ਗੱਲ ਘਰ ਦੇ ਮੈਟਰ ਵਿੱਚ ਬੋਲਣਾ।
ਨਹੀਂ ਨਹੀਂ, ਹੁਣ ਨਹੀਂ ਬੋਲੇਗੀ ਵਿੱਚ, ਮੈਂ ਕਹਿ ਤਾ ਉਹਨੂੰ। ਆ ਜਾਓ ਅੰਦਰ, ਆ ਜਾਓ।
ਚਲੋ ਠੀਕ ਹੈ ਜੀ।
ਹਾਂਜੀ ਚਲੋ। ਜਲੂਸ ਕਢਾਈ ਜਾਂਦੀ ਘਰ ਦਾ। ਇਹਦੇ ਤਾਂ ਮੈਂ ਬੋਦੇ ਘੁਮਾਣੇ ਕਿਸੇ ਦਿਨ, ਇਹਨੂੰ ਸਿੱਧਿਆ ਕਰਨਾ ਮੈਂ। ਮੈਂ ਨਾ ਚਾਹ ਮੰਗਾਈ ਹੈ।
ਨਹੀਂ ਨਹੀਂ
ਨਹੀਂ ਭੈਣ ਜੀ, ਚਾਹ ਦੀ ਨਹੀਂ ਲੋੜ ਹੈਗੀ।
ਕਿਉਂ?
ਕਿਉਂ ਭਾਈ, ਪੀਣੀ ਚਾਹ?
ਨਹੀਂ, ਚਾਹ ਨਹੀਂ ਪੀਣੀ।
ਚਾਹ ਨਹੀਂ, ਚਾਹ ਨਹੀਂ
ਕੋਈ ਗੱਲ ਨਹੀਂ, ਥੋੜੀ
ਭਾਜੀ
ਲੋੜ। ਅਸੀਂ ਜਿਹੜੀ
ਥੋੜੀ।
ਵੈਸੇ ਅਸੀਂ ਗੱਲ ਕਰਨ ਵਾਸਤੇ ਆਏ ਹਾਂ ਜਿਹੜੀ ਆਪਾਂ ਗੱਲ, ਪਤਾ ਕੀ ਹੈ, ਅਸੀਂ ਅੱਗੇ ਵੀ ਆਏ ਹਾਂ, ਤੁਹਾਡੀ ਨੂੰਹ ਰਾਣੀ ਅੱਗੇ ਵੀ ਸਾਨੂੰ ਏਦਾਂ ਬੋਲਦੀ ਹੈ ਤੇ ਹੁਣ ਵੀ ਜੋ ਤੁਸੀਂ ਵੇਖ ਹੀ ਲਿਆ, ਤੁਸੀਂ ਨਾ ਆਉਂਦੇ ਤੇ ਸਾਡੀ ਉਹ ਬੇਇੱਜ਼ਤੀ ਕਰੀ ਜਾਂਦੀ ਇੱਥੇ ਦਰਵਾਜ਼ੇ ਤੋਂ।
ਗੱਲ ਕਰਨ ਵਾਲੀ ਅਸੀਂ ਆਪਾਂ ਕਰੀਏ ਜਿਹੜੀ।
ਅਸੀਂ ਕੋਈ ਐਵੇਂ ਐਵੇਂ ਥੋੜ੍ਹਾ ਨਾ ਹੈਗੇ। ਹੁਣ ਦੇਖੋ, ਤੁਹਾਨੂੰ ਇੰਨਾ ਕੁਝ ਕੀਤਾ ਅਸੀਂ ਤੁਹਾਡੇ ਪਿੱਛੇ, ਸਿਰਫ ਤੁਹਾਡੇ ਕਰਕੇ, ਤੁਹਾਡੇ ਹਸਬੰਡ ਕਰਕੇ, ਉਹਦੇ ਕਰਕੇ ਹੀ ਸਭ ਕੁਝ ਕੀਤਾ।
ਹਾਂਜੀ। ਠੀਕ, ਕੀ ਦੱਸਣਾ, ਝੱਗਾ ਚੁੱਕੀਏ ਤੇ ਢਿੱਡ ਆਪਣਾ ਹੀ ਨੰਗਾ ਹੁੰਦਾ। ਇਸ ਕੁੜੀ ਨੇ ਨਾ ਸਾਡੇ ਕਿਤੇ ਰਹਿਣ ਜੀਣ ਜੋਗਾ ਨਹੀਂ ਛੱਡਿਆ, ਇੰਨਾ ਦੁਖੀ ਕੀਤਾ ਜੀ। ਅੱਗੇ ਵੀ ਤੁਹਾਨੂੰ ਪਤਾ ਪਲਾਟ ਵੇਚਿਆ ਆਪਾਂ, ਹਨਾ, ਤੁਹਾਡੇ ਥਰੂ ਹੀ ਵੇਚਿਆ ਸੀ।
ਆਹ ਉਹ ਹਾਈਵੇ ਵਾਲਾ ਜਿਹੜਾ ਬਾਹਰ ਜੀਟੀ ਰੋਡ ਵਾਲਾ ਆਉਂਦੀ ਹੈ।
ਹਾਂਜੀ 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 ਤੇ ਉਹ ਵੀ ਨਾ ਪੇਕਿਆਂ ਨੂੰ ਖਵਾਈ ਜਾਂਦੀ, ਪੇਕਿਆਂ ਨੂੰ ਖਵਾਈ ਜਾਂਦੀ। ਸਾਡਾ ਤਾਂ ਨਾ ਜੀਣਾ ਹਰਾਮ ਕਰ ਦਿੱਤਾ ਇਹਨੇ।
ਹੂੰ।
ਮੈਂ ਛੱਡੋ ਪਰਾਂ, ਕੀ ਇਹਨਾਂ ਬਾਰੇ ਗੱਲ ਕਰ।
ਉਹਦੇ ਥੋੜੇ ਮੈਨਰਸ ਹੋਣੇ ਚਾਹੀਦੇ, ਬੋਲਣ ਦੀ ਕੋਈ ਗੱਲ ਹੋਣੀ ਚਾਹੀਦੀ। ਕੋਈ ਪਿਛਲੀ ਵੀ ਏਦਾਂ ਕੀਤਾ, ਹੁਣ ਫੇਰ ਇਸ ਤਰ੍ਹਾਂ, ਮਤਲਬ ਕਿ ਬਾਹਰੋਂ ਹੀ ਸਾਨੂੰ ਤੁਸੀਂ ਕੌਣ ਹੁੰਦੇ ਹੋ, ਕਿਉਂ ਆਉਂਦੇ ਹੋ, ਕੀ ਚੱਕਰ ਹੈ? ਉਹਨਾਂ ਨੂੰ ਦੱਸਿਆ ਨਹੀਂ ਆਇਆ ਤੁਸੀਂ ਘਰ 'ਚ ਵੀ ਇਸ ਤਰ੍ਹਾਂ ਇਸ ਤਰ੍ਹਾਂ ਪੈਸੇ ਲਏ ਜਾਂ ਕੋਈ ਇਹ ਮਕਾਨ ਅਸੀਂ ਜੇ
ਵੇਖੋ ਭਾਜੀ, ਜੇ ਮੈਂ ਦੱਸਦੀ ਜੇ ਮੈਂ ਦੱਸਦੀ ਨਾ ਤੇ ਉਹਨੇ ਨਾਲ ਹੀ ਫੇਰ ਕਹਿਣਾ ਸੀ ਕਿ ਮੈਨੂੰ ਥੋੜੇ ਪੈਸੇ ਦਿਓ, ਮੈਂ ਪੇਕੇ ਦੇ ਨੇ। ਮੈਂ ਫੇਰ ਕਿੱਥੋਂ ਦਿੰਦੀ?
ਉਹ ਚਲੋ
ਮੈਂ ਵੀ ਵੇਖੋ ਇਹਨੂੰ ਹੁਣ ਬਾਹਰ ਲੈ ਕੇ ਜਾਣਾ, ਹਨਾ, ਆਪਣਾ ਵੀ ਵੇਖਣਾ, ਮੁੰਡੇ ਕੋਲ ਜਾਣਾ, ਮੁੰਡਾ ਬਾਹਰ ਹੈ ਹੈਂ, ਤੇ ਇਹ ਜੇ ਏਦਾਂ ਹੀ ਖਵਾਈ ਜਾਏਗੀ ਤੇ ਮੇਰਾ ਕਿਵੇਂ ਸਰਕਲ ਚੱਲੂਗਾ?
ਹਮ, ਤੁਹਾਨੂੰ ਨਾ ਪਹਿਲੇ ਥੋੜ੍ਹੀ ਬਹੁਤ ਘਰ ਗੱਲ ਨਾ ਸ਼ੇਅਰ ਕਰਨੀ ਚਾਹੀਦੀ ਸੀ। ਇਸ ਤਰ੍ਹਾਂ ਪਤਾ ਕੀ ਹੈ, ਇੰਨੇ ਪੈਸੇ ਤੁਹਾਨੂੰ ਹੀ ਦੇ ਦਿੱਤੇ ਆ, ਹੁਣ ਅਸੀਂ ਜਗ੍ਹਾ ਤੇ ਕਰਾਉਣ ਲੈਣੀ ਕਿ ਨਹੀਂ ਲੈਣੀ? ਉਹਨਾਂ ਹੀ ਪੈਸੇ ਹੋਣ ਨਾ ਥੋੜ੍ਹੇ ਬਹੁਤ, ਲੱਖ ਦੋ ਲੱਖ ਹੋਵੇ ਤਾਂ ਤਾਂ ਅਸੀਂ ਪਰਵਾਹ ਨਹੀਂ ਕਰਦੇ।
ਨਹੀਂ।
ਤੁਹਾਨੂੰ ਸਾਡਾ ਪਤਾ ਹੀ ਹੈ, ਮਾਰਕੀਟ 'ਚ ਤੁਸੀਂ ਸੁਣਿਆ ਹੀ ਹੈ ਸਾਡਾ ਅਰੋੜਾ ਬ੍ਰਦਰ, ਤੁਹਾਨੂੰ ਪਤਾ ਹੀ ਸਾਡਾ ਨਾਂ ਵੱਜਦਾ ਪੂਰਾ।
ਹਾਂਜੀ ਹਾਂਜੀ ਹਾਂ ਬਿਲਕੁਲ ਬਿਲਕੁਲ ਹਾਂਜੀ।
ਪਰ ਪੈਸੇ ਹੈਗੇ, ਪੰਜਾਹ ਸੱਠ ਲੱਖ ਦੀ ਗੱਲ ਹੈਗੀ ਹੈ, ਪੰਜ ਸੱਤ ਦੋ ਚਾਰ ਲੱਖ ਦੀ ਗੱਲ ਨਹੀਂ ਹੈਗੀ।
ਦੇਖੋ ਭੈਣ ਜੀ, ਗੱਲ ਇਸ ਤਰ੍ਹਾਂ ਕੀ ਹੈ ਕਿ ਅਸੀਂ ਉਹਨਾਂ ਭਾਈ ਨਾਲ ਬੜਾ ਪ੍ਰੇਮ ਸੀ ਸਾਡਾ, ਅਸੀਂ ਤੁਹਾਡੇ ਨਾਲ ਖਲੋਤੇ, ਜਿੱਥੇ ਅਸੀਂ ਤੁਹਾਡੇ ਬੇਟੇ ਨੂੰ ਨਹੀਂ ਜਾਂਦੇ, ਤੁਹਾਡੇ ਨਾਲ ਉਹਨਾਂ ਨਾਲ ਪ੍ਰੇਮ ਨੇ, ਉਹਨਾਂ ਦੇ ਮੂੰਹ ਨਾਲ ਤੁਹਾਡਾ ਜੋ ਕਰਨੇ ਖਲੋਤੇ ਆ ਤੁਹਾਡੇ ਨਾਲ।
ਬਿਲਕੁਲ ਬਿਲਕੁਲ ਹਾਂਜੀ।
ਇਹ ਹੁਣ ਜਿਹੜਾ ਇੰਨਾ ਮਸਲਾ ਵਿਗੜਿਆ, ਇਹ ਸਹੀ ਨਹੀਂ ਹੈਗਾ। ਇੱਕ ਤੇ ਉਹਨਾਂ ਦੀ ਬੋਲੀ ਇਸ ਤਰ੍ਹਾਂ ਦੀ ਹੈ, ਘਰ ਆਇਆ ਵੀ ਉਹਨਾਂ ਨੇ ਇਸ ਤਰ੍ਹਾਂ ਨਾਲ, ਮਤਲਬ ਕਿ ਪਾਣੀ ਦਾ ਚਾਹ। ਅਸੀਂ ਹੁਣ ਇੱਜ਼ਤਦਾਰ ਬੰਦੇ ਆ, ਇਹ ਮਤਲਬ ਜਾਣਦੇ ਹੋ ਸਾਰੇ ਸਾਨੂੰ, ਤੇ ਬਾਹਰ ਸੜਕ ਦੇ ਉੱਤੇ ਖਲੋ ਕੇ ਉਹਨਾਂ ਨੇ ਇਹ ਗੱਲ ਕੀਤੀ ਹੈ।
ਨਹੀਂ ਨਹੀਂ, ਉਹ ਤੇ ਤੁਹਾਡੀ ਮਿਹਰਬਾਨੀ ਜਿਹੜਾ ਪਿਛਲੀ ਵਾਰੀ ਵੀ ਤੁਸੀਂ ਮਤਲਬ ਬਿਨਾਂ ਕੁਛ ਕਹੇ ਜਿਹੜਾ ਚੁੱਪਚਾਪ ਚਲੇ ਗਏ ਹੋ, ਤੇ ਐਤਕੀ ਵੀ ਤੁਸੀਂ ਸਹਿਨ ਕਰ ਲਈ ਉਹਦੇ ਦੁਆਰਾ ਕੀਤੀ ਗਈ ਬੇਇੱਜ਼ਤੀ।
ਮੈਂ ਖੁਦ ਸ਼ਰਮਿੰਦਾ ਇਸ ਗੱਲ ਲਈ।
ਨਹੀਂ, ਚਲੋ ਸ਼ਰਮਿੰਦੇ ਦੀ ਨਹੀਂ ਗੱਲ ਹੈਗੀ ਭੈਣ ਜੀ, ਮਸਲਾ ਜਿਹੜਾ ਪੈਸਿਆਂ ਦਾ ਪੈਸੇ ਨਾਲ ਹੀ ਹੋਣਾ।
ਹਮ,
ਜਗ੍ਹਾ ਅਸੀਂ ਲੈਣੀ ਹੈ, ਜਗ੍ਹਾ ਤੁਸੀਂ ਕਰੋ ਵਿਹਲੀ, ਫਿਰ ਅਸੀਂ ਆਪਣੇ ਹਿਸਾਬ ਨਾਲ ਫਿਰ ਆਪਾਂ ਕਰੀਏ।
ਹਾਂਜੀ ਹਾਂਜੀ ਵੇਖੋ, ਤੁਸੀਂ ਸੱਠ ਲੱਖ ਰੁਪਈਆ ਦਿੱਤਾ ਹਨਾ?
ਤੇ ਥੋੜੇ ਹੁੰਦੇ ਰਕਮ, ਸੱਠ ਲੱਖ ਕਹਿਣਾ ਹੁੰਦਾ ਮੂੰਹ ਦੇ ਨਾਲ, ਕੋਈ ਦਿੰਦਾ ਕਿਸੇ ਨੂੰ?
ਹਾਂ।
ਇੱਕ ਰੁਪਈਆ ਨਹੀਂ ਕੋਈ ਕਿਸੇ ਨੂੰ ਦਿੰਦਾ।
ਨਹੀਂ ਨਹੀਂ, ਉਹ ਤਾਂ ਗੱਲ ਤੁਹਾਡੀ ਠੀਕ ਹੈ।
ਹਾਂ, ਅਸੀਂ ਸੱਠ ਲੱਖ ਰੁਪਈਆ ਤੁਹਾਨੂੰ ਦੇ ਦਿੱਤਾ, ਬਿਆਨਾ ਹੋਇਆ ਭੈਣ ਜੀ, ਅੱਗੋਂ ਰਜਿਸਟਰੀ ਕਰਾਓ ਨਾ, ਜਗ੍ਹਾ ਵਿਹਲੀ ਕਰੋਗੇ ਤੇ ਫਿਰ ਹੀ ਹੈ ਨਾ।
ਚਲੋ ਮੈਂ ਵੀ ਬਿਆਨਾ ਕਰਾ ਦਿੱਤਾ ਏ। ਦੇਖੋ, ਮੈਂ ਕਿੱਥੇ ਉਹਦਾ ਹੀ ਸਾਰੀ ਜਾਵਾਂ। ਤੁਸੀਂ ਕਹਿ ਤਾ ਕਿ ਨੂੰਹ ਰਾਣੀ ਨਾਲ ਥੋੜੀ ਜਿਹੀ ਗੱਲਬਾਤ ਕਰਨੀ ਚਾਹੀਦੀ ਸੀ ਤੁਹਾਨੂੰ। ਹੈਂ, ਵੇਖੋ, ਪਹਿਲੇ ਕਿਰਾਏ ਤੇ ਸੀ, ਉਹਨਾਂ ਨੂੰ ਘਰ ਲੈ ਕੇ ਦਿੱਤਾ।
ਹੂੰ।
ਹੈਂ, ਹੁਣ ਇਹ ਥੋੜੀ ਹੈ ਕਿ ਸਾਰਾ ਘਰ ਮੈਂ ਉਹਦੇ ਰਾਹੀਂ ਭਰਨਾ, ਉਧਰ ਹੀ ਭਰੀ ਜਾਣਾ, ਭਰੀ ਜਾਣਾ, ਆਪਣੇ ਘਰ ਦਾ ਕੁਛ ਨਹੀਂ ਵੇਖਣਾ। ਇਹਦੇ ਪਿਓ ਦਾ ਕੋਈ ਕੰਮ ਸੈੱਟ ਨਹੀਂ ਸੀ, ਉਹ ਵੀ ਸੈੱਟ ਕਰਵਾਇਆ ਵੀ ਚੱਲ ਕੋਈ ਨਹੀਂ, ਲੈ ਜਾ ਧੀਏ, ਧੀਏ ਤੂੰ ਇਸ ਘਰ ਦੀ। ਪਰ ਜਦੋਂ ਉਹ ਕਦਰ ਨਹੀਂ ਪਾਉਂਦੀ, ਹੁਣ ਵੇਖਿਆ ਹੀ ਹੈ ਤੁਸੀਂ ਵੀ ਕਿੱਦਾਂ ਬੋਲਦੀ ਹੈ, ਹੈਨਾ?
ਉਹ ਤੇ ਪਤਾ ਲੱਗ ਹੀ ਜਾਂਦਾ ਬਈ ਇੱਕ ਇੱਕ ਗੱਲ ਗੱਲਬਾਤ ਤੋਂ ਪਤਾ ਲੱਗਦਾ ਪਿਆ ਵੀ ਕਿਸ ਤਰ੍ਹਾਂ ਕਿਸੇ ਨਾਲ ਬੋਲਣਾ। ਉਹਨਾਂ ਨੂੰ ਪਤਾ ਹੀ ਨਹੀਂ ਕੌਣ ਆ। ਤੁਸੀਂ ਥੋੜੀ ਜਿਹੀ ਗੱਲ ਸ਼ੇਅਰ ਤੇ ਕਰਦੇ ਵੀ ਅਸੀਂ ਕੌਣ ਹੈਗੇ, ਕੌਣ ਆਏ ਆ, ਵੀ ਘਰ ਆਇਆ, ਕਿਸ ਤਰ੍ਹਾਂ ਗੱਲ ਕਰਨੀ ਹੈ। ਚਲੋ ਸਾਨੂੰ ਉਹਦਾ ਵੀ ਨਹੀਂ ਹੈਗਾ ਨਾ ਮੈਟਰ, ਸਾਨੂੰ ਹੈਗਾ ਆਪਣੇ ਪੈਸਿਆਂ ਦਾ ਹੈਗਾ। ਤੁਸੀਂ ਦੱਸੋ ਕਦੋਂ ਕਰਨਾ ਕਿ ਜਗ੍ਹਾ ਵਿਹਲੀ ਕਦੋਂ ਹੋਣੀ, ਕੀ ਕਰਨਾ? ਦੇਖੋ ਭੈਣ ਜੀ, ਜਿਹੜਾ ਤੁਹਾਡਾ ਪਲਾਟ ਸੀ ਹਾਈਵੇ ਦਾ ਵੀ ਵੀ ਤੁਹਾਡਾ ਮਿੱਟੀ ਹੀ ਭਾਅ ਪੁਲ ਦੇ ਥੱਲੇ ਆਂਦਾ ਪਿਆ ਸੀ, ਫਿਰ ਵੀ ਤੁਹਾਨੂੰ ਪੈਸੇ ਵਟਾ ਦਿੰਦੇ ਵਧੀਆ।
ਹਾਂਜੀ ਹਾਂਜੀ
ਅਸੀਂ ਉਹ 'ਚ ਵੀ ਸਾਡਾ ਬੰਦਾ ਸੀ, ਫਿਰ ਉਹ ਵੀ ਨਹੀਂ ਲਿਆ ਤੁਹਾਡੇ ਕੋਲ, ਕਮਿਸ਼ਨ ਵੀ ਨਹੀਂ ਲਈ, ਸਭ ਕੁਝ ਛੱਡਤਾ।
ਹਾਂਜੀ ਉਹ ਤਾਂ ਤੁਹਾਡਾ ਚਲੋ ਭਾਈਚਾਰਾ।
ਪਰ ਤੁਸੀਂ ਦੇਖੋ, ਪਰ ਏਦਾਂ ਨਾ ਨਾ ਕਰੋ ਫਿਰ ਸਾਡੇ ਨਾਲ ਵੀ ਇਸ ਤਰ੍ਹਾਂ ਹੁਣ ਜੇ ਆਈਏ ਕਿ ਕੋਈ ਬੋਲੇ ਨਾ, ਕੋਈ ਸਿੱਧੇ ਮੂੰਹ ਗੱਲ ਨਾ ਕਰੇ, ਉਹ ਤੋਂ ਅਸੀਂ ਪੈਸੇ ਦਿੱਤੇ ਆ। ਸਾਡੇ ਵੀ ਸੋਚੋ ਨਾ, ਅਸੀਂ ਵੀ ਫਸੇ ਹੁੰਦੇ ਆ। ਅਸੀਂ ਮੇਰੇ ਵੀ ਭਾਈਵਾਲ ਹੈਗੇ, ਮੈਂ ਇਕੱਲਾ ਨਹੀਂ ਗਾ, ਮੇਰੇ ਨਾਲ ਵੀ ਪਾਰਟਨਰ ਹੈਗੇ ਆ। ਸਾਡਾ ਗਰੁੱਪ ਹੈਗਾ ਅਰੋੜਾ ਗਰੁੱਪ ਸਾਡਾ, ਮਤਲਬ ਸਾਡੇ ਭਰਾ ਚਾਰ ਪੰਜ ਹੀ ਨੇ ਹੈਗੇ ਅਸੀਂ ਭਾਈਵਾਲ।
ਹੂੰ। ਅੱਛਾ ਅੱਛਾ।
ਉਹ ਤੇ ਆਏ ਨਹੀਂ ਤਾਂ ਸਿਰਫ ਤੁਹਾਡੇ ਜਿਹੜੇ ਹਸਬੈਂਡ ਉਹਨਾਂ ਕਰਕੇ ਹੀ ਆਪਾਂ ਸਭ ਕੁਝ ਕੀਤਾ।
ਨਹੀਂ, ਉਹ ਤਾਂ ਗੱਲ ਠੀਕ ਹੈ। ਤੇ ਚਲੋ ਤੁਸੀਂ ਦੱਸੋ, ਤੁਸੀਂ ਕੈਸ਼ ਲੈ ਕੇ ਆਏ ਹੋ ਪੇਮੈਂਟ?
ਬਾਕੀ ਜਿਹੜੀ ਪੇਮੈਂਟ ਹੈ ਨਾ ਭੈਣ ਜੀ, ਤੁਹਾਨੂੰ ਮਿਲਣੀ ਹੈ ਬਾਈ ਚੈੱਕ। ਜਦੋਂ ਸਾਈਨ ਉਹਨਾਂ ਦੇ ਹੋਣਗੇ ਤੁਹਾਡੇ ਦਿਓਰ ਦੇ, ਉਸ ਤੋਂ ਬਾਅਦ ਤੁਹਾਨੂੰ ਬਾਈ ਚੈੱਕ ਮਿਲਣੀ ਹੈ। ਤੁਹਾਨੂੰ ਬਾਕੀ ਜਿਹੜੀ ਜਿਹੜੀ ਦੋ ਨੰਬਰ ਦੀ ਬਣਾ ਸਾਰੇ ਪੈਸੇ ਦੇ ਦਿੱਤੇ ਆ। ਸੱਠ ਲੱਖ ਰੁਪਏ ਤੁਹਾਨੂੰ ਦੇ ਚੁੱਕੇ ਆ, ਤੁਹਾਡਾ ਰਹਿ ਗਿਆ ਦਸ ਬਾਰਾਂ ਲੱਖ ਰੁਪਏ, ਉਹ ਤੁਹਾਨੂੰ ਬਾਈ ਚੈੱਕ ਮਿਲਣਾ।
ਹਾਂਜੀ ਹਾਂਜੀ
ਉਹ ਜਦੋਂ ਸਾਈਨ ਹੋਣਗੇ ਤੁਹਾਡੇ ਦੇਵਰ ਦੇ, ਫਿਰ ਮਿਲਣਾ ਤੁਹਾਨੂੰ ਚੈੱਕ।
ਅੱਛਾ।
ਤੇ ਬਾਕੀ ਚਲੋ ਵੀ ਤੁਹਾਨੂੰ ਦੇ ਦਾਂਗੇ। ਇਹ ਨੂੰਹ ਦਾ ਕੀ ਕਰਨਾ ਜੇ, ਇਹਨੂੰ ਕਿਸ ਤਰ੍ਹਾਂ ਕਰੋਗੇ ਕੰਟਰੋਲ?
ਇਹ ਵੇਖੋ ਤੁਸੀਂ ਕਰਨਾ, ਕਿਉਂਕਿ ਮੈਂ ਤਾਂ ਚਲੀ ਜਾਵਾਂਗੀ, ਆ ਚਾਰ ਚੀਜ਼ਾਂ ਰਹਿ ਗਈਆਂ, ਤੁਸੀਂ ਲੈ ਹੀ ਜਾਣੀਆਂ ਹੈ।
ਨਹੀਂ ਅਸੀਂ ਤੇ ਕ-
ਤੇ ਉਸ ਤੋਂ ਬਾਅਦ ਮੈਂ ਚਲੀ ਜਾਵਾਂਗੀ, ਤੁਸੀਂ ਇਹਦਾ ਆਪੇ ਵੇਖ ਲਓ। ਮੈਂ ਤਾਂ ਆਪ, ਮੈਨੂੰ ਤਾਂ ਆਪ ਕੰਡੇ ਵਾਂਗ ਚੁੱਭਦੀ ਜੇ, ਮੈਂ ਤਾਂ ਆਪ ਚਾਹੁੰਦੀ ਆ ਵੀ ਇਹ ਨਿਕਲੇ।
ਨਹੀਂ, ਅਸੀਂ ਕਰਨ ਨੂੰ ਕਰਨ ਨੂੰ ਅਸੀਂ ਬੜਾ ਕੁਝ ਕਰ ਸਕਦੇ ਹਾਂ, ਤੁਹਾਨੂੰ ਵੀ ਪਤਾ ਹੈਗਾ। ਅਸੀਂ ਕੋਈ ਐਵੇਂ ਨਹੀਂ ਤੁਰੇ ਫਿਰਦੇ, ਤੁਹਾਨੂੰ ਵੀ ਪਤਾ ਸਾਡਾ ਕਾਰੋਬਾਰ ਦਾ ਸਿਸਟਮ ਕਿੱਦਾਂ ਦਾ ਹੈਗਾ।
ਹਾਂਜੀ ਹਾਂਜੀ।
ਅਸੀਂ ਅਸੀਂ ਕ- ਕਬਜ਼ਾ ਮਿੰਟ 'ਚ ਲੈ ਸਕਦੇ ਹਾਂ।
ਆਹ ਕਬਜ਼ਾ ਲੈ ਸਕਦੇ ਹੋ ਤੁਸੀਂ। ਹੂੰ ਹੂੰ
ਅਸੀਂ ਥੱਲੇ ਬੰਦੇ ਵੀ ਹੈਗੇ ਸਾਡੇ ਕੋਲ, ਸਭ ਕੁਝ ਹੈਗਾ। ਤੁਹਾਡੀ ਨੂੰ ਦੋ ਮਿੰਟ ਦਾ ਕੰਮ ਹੈਗਾ, ਪਰ ਅਸੀਂ ਕਹਿੰਦੇ ਨਹੀਂ, ਕਿਸੇ ਦੀ ਧੀ ਭੈਣ ਹੈਗੀ ਹੈ ਤਾਂ ਨਹੀਂ ਚੰਗਾ ਲੱਗਦਾ।
ਹਾਂਜੀ।
ਨਹੀਂ, ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਆ ਭਾਜੀ, ਇਹ 'ਚ ਕਿਹੜੀ ਗੱਲ ਹੈ?
ਤੁਸੀਂ ਸਾਡੇ ਘਰ ਵੀ। ਨਹੀਂ ਭੈਣ ਜੀ, ਨਹੀਂ, ਅਸੀਂ ਨਹੀਂ ਇਹ ਕੰਮ ਕਰ ਸਕਦੇ। ਤੁਸੀਂ ਕਰੋ ਕੰਟਰੋਲ, ਤੁਹਾਡੇ ਘਰ ਦਾ ਮਸਲਾ। ਕੱਲ ਨੂੰ ਕੋਈ ਪੈ ਜੇ, ਅਸੀਂ ਕੋਈ ਕਰ ਦਈਏ, ਕੱਲ ਨੂੰ ਪੁਲਿਸ ਆ ਜੇ, ਕੁਛ ਹੋਵੇ ਥਾਣਿਆਂ 'ਚ, ਚਲੋ ਥਾਣਿਆਂ 'ਚ ਵੀ ਸਾਂਭ ਲਾਂਗੇ, ਪਰ ਸਾਡੀ ਇੱਜ਼ਤ ਵੀ ਹੈ ਨਾ, ਸਾਡੀ ਵੀ ਬੇਇੱਜ਼ਤੀ ਹੁੰਦੀ ਵੀ ਮੈਂ ਧੀਆਂ ਭੈਣਾਂ ਦੇ ਉੱਤੇ ਇਹੋ ਜਿਹੇ ਕੰਮ ਕਰਦੇ ਪਏ।
ਉਹ ਇੰਨੀ ਪਹੁੰਚ ਦੇ ਮਾਲਕ ਨਹੀਂ ਹੈਗੇ, ਤੁਸੀਂ ਆਪ ਕਰੋ।
ਇਹ ਤੁਹਾਡੇ ਘਰ ਦਾ ਮਸਲਾ
ਇਹਨੂੰ ਮਾਰਨਾ ਜਰਾ ਕਿ ਧੱਕਾ, ਇਹਨੇ ਚਲੀ ਜਾਣਾ ਆਪਣੇ ਪੇਕੇ, ਆਪੇ ਚਲੀ ਜਾਏਗੀ।
ਨਹੀਂ ਹੈ। ਹੱਥ ਜੋੜੇ ਜੇ ਤੁਹਾਡੇ ਨਾਲ, ਇਹੋ ਜਿਹਾ ਕੰਮ ਨਾ ਸਾਡੇ ਕੋਲ ਕਰਾਓ। ਬਾਕੀ ਇਹ ਤੁਸੀਂ ਆਪਣਾ ਘਰ ਦਾ ਮਸਲਾ ਤੁਸੀਂ ਆਪੇ ਕਰੋ। ਕਿਉਂ ਗੱਲ ਹੁਣ ਮੈਂ ਵਿੱਚ ਤੁਸੀਂ ਕਰੋ ਗੱਲ, ਹੁਣ ਮੈਂ ਤੇ ਕਰ ਲਈ ਜੇ ਗੱਲ ਜਿਹੜੀ ਕਰ।
ਭਾਜੀ ਭੈਣ ਜੀ, ਸਾਡਾ ਕੋਈ ਮਸਲਾ ਨਹੀਂ ਹੈ, ਮੈਂ ਤਾਂ ਬਾਹੋਂ ਫੜ ਕੇ ਕਰ ਸਕਦਾ ਜੇ ਬਾਹਰ ਪੰਜ ਮਿੰਟ 'ਚ।
ਹਾਂਜੀ।
ਇਹ ਨਹੀਂ ਹੈ ਮਤਲਬ ਹੈਗਾ ਕੋਈ ਕਿ ਕੱਲ ਨੂੰ ਕੋਈ ਟੈਨਸ਼ਨ ਜਾਂ ਕੋਈ ਹੋਰ ਕੋਈ ਗੱਲ ਪੁਲਿਸ ਦੀ ਜਾਂ ਜਾਂ ਤੁਹਾਡੇ- ਤੁਸੀਂ ਉਹਨਾਂ ਵੱਲੋਂ ਬੋਲੇ ਕੱਲ ਨੂੰ ਵੀ ਮੇਰੇ ਮਨੋਂ ਨਾਲ ਇਸ ਤਰ੍ਹਾਂ ਕਰਦੇ ਆ, ਇਹ ਫਿਰ ਆਪਣੇ ਬਰਦਾਸ਼ਤ ਤੋਂ ਬਾਹਰ ਹੈਗਾ ਜੇ।
ਨਹੀਂ ਨਹੀਂ ਭਾਜੀ, ਇਹੋ ਜਿਹੀ ਕੋਈ ਗੱਲ ਨਹੀਂ
ਤੇ
ਪੁਲਿਸ ਦੀ ਵੀ ਨਹੀਂ ਕੋਈ ਗੱਲ ਹੈਗੀ, ਹੁਣ ਪੁਲਿਸ ਵੀ ਕਰ ਲਾਂਗੇ, ਸਾਂਭ
ਹੁੰਦੀ।
ਅਸੀਂ ਸਾਰੇ ਕੁਝ ਕਰ ਲਾਂਗੇ, ਬਾਅਦ ਚ ਤੁਹਾਡੇ ਬਿਆਨ ਨਾ ਬਦਲ ਜਾਣ।
ਲਾਂਗੇ, ਪੁਲਿਸ ਸਾਨੂੰ ਡਰ ਨਹੀਂ ਗਾ।
ਨਹੀਂ ਨਹੀਂ,
ਇਹ ਕੀ
ਤਾਂ ਸਾਡਾ ਮੈਂ ਮੈਂ ਤਾਂ ਬਹੁਤ ਫੜ ਕੇ ਕੱਢ ਦੇਣਾ ਜੀ ਫਿਰ ਬਾਹਰ, ਮੇਰੀ ਗੱਲ ਦਾ ਫਿਰ ਮੇਰੇ ਲੱਗ
ਤੁਸੀਂ
ਉਹ ਨਹੀਂ ਭਾਜੀ, ਅਸੀਂ ਇਹੋ ਜਿਹੇ ਕੰਮ 'ਚ ਕਿਉਂ ਪੈਣਾ?
ਕਰ ਲਓ, ਮੈਂ ਤਾਂ ਕਹਿੰਦੀ ਤੁਸੀਂ।
ਯਾਰ ਫਿਰ ਇਹ ਕਿਸੇ ਬੰਦੇ ਗੱਲ ਤੇ ਲੱਗੇ ਨਾ, ਇਸ ਤਰ੍ਹਾਂ ਥੋੜੀ।
ਇਹ ਕੰਮ ਨਹੀਂ, ਇਹ ਘਰ ਦਾ ਉਹਨਾਂ ਦਾ ਮਸਲਾ, ਧੀਆਂ ਭੈਣਾਂ ਦਾ ਆਪੇ ਸਾਂਭਣਗੇ।
ਇਹ ਕਿੰਨੇ ਅਹ ਭਾਜੀ ਕਿੰਨੇ ਦਿਨ ਹੋ ਗਏ ਆ, ਕਿੰਨੇ ਦਿਨ ਹੋ ਗਏ ਇਹ ਕੰਮ ਪਏ ਜੇ, ਤੇ ਮੈਂ ਕਹਿੰਦਾ ਕਲੀਅਰ ਕਰੋ ਯਾਰ ਇਹਨਾਂ ਨੂੰ।
ਅਸੀਂ ਪੈਸਾ ਭਾਜੀ ਫਿਰ ਆਪਾਂ ਜਗ੍ਹਾ ਵਿਹਲੀ ਕਰਾ ਲੈਣੀ ਆਪਣੇ ਤਰੀਕੇ ਨਾਲ, ਫਿਰ ਤੁਸੀਂ ਨਾ ਬਾਅਦ ਚ ਕਹਿਣਾ ਵੀ ਤੁਸੀਂ ਇਹ ਸਾਡੇ ਨਾਲ ਏਦਾਂ ਨਾ ਕਰੋ, ਓਦਾਂ ਨਾ ਕਰੋ, ਵੀ ਐ ਨਹੀਂ ਕਰੋ।
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਮਸਲਾ ਹੀ ਨਹੀਂ।
ਤੇ ਤੁਸੀਂ ਜੇ ਅਸੀਂ ਆਪਣੇ ਤਰੀਕੇ ਨਾਲ ਫਿਰ ਕਰਨਾ, ਫਿਰ ਕੰਮ ਕਰ ਲੈਣਾ। ਅਸੀਂ ਕਹਿੰਦੇ ਨਹੀਂ, ਜਿਹੜਾ ਕੰਮ ਪਿਆਰ ਨਾਲ ਹੋ ਜਾਏ, ਪਿਆਰ ਨਾਲ ਵਧੀਆ।
ਨਹੀਂ, ਮੈਂ ਤਾਂ ਕਹਿੰਦੀ ਤੁਸੀਂ ਆਪਣਾ ਕਰੋ।
ਹਾਲੇ ਸਾਡੀ ਆਵਾਜ਼ ਹੈਗੀ ਸਲੋ, ਜਦੋਂ ਅਸੀਂ ਆਪਣੀ ਆਈ ਤੇ ਆਏ ਨਾ, ਤੁਹਾਨੂੰ ਨਹੀਂ ਪਤਾ ਸਾਡਾ ਤਰੀਕਾ। ਉਹ ਨਹੀਂ ਆ, ਇਹਨਾਂ ਨੂੰ ਪੁੱਛੋ ਭਾਜੀ ਨੂੰ, ਇਹ ਮੇਰੇ ਵੱਡੇ ਭਰਾ ਨੇ, ਸਤਿਕਾਰਯੋਗ ਨੇ ਮੇਰੇ, ਇਹਨਾਂ ਨੂੰ ਸਾਡੇ ਗਰੁੱਪ ਦਾ ਪੁੱਛੋ ਕੀ ਹੈ।
ਮੈਂ ਇਹ ਰੋਕਿਆ ਜੇ ਸਿਰਫ ਭਾਈ ਦੇ ਪ੍ਰੇਮ ਕਰਕੇ, ਨਹੀਂ ਤੇ ਇਹ ਤਾਂ ਬੜਾ ਜਿੱਦਾਂ ਕੰਮ ਹੋ ਜਾਣਾ ਹੈ ਆ, ਇੰਨੇ ਦਿਨ ਨਹੀਂ ਸੀ ਪੈਣੇ।
ਹਾਂਜੀ ਹਾਂਜੀ।
ਤੁਹਾਡੇ ਨਾਲ ਗੱਲ ਕਰਦੇ ਕਰਦੇ ਹੀ ਮੈਨੂੰ ਹਾਈ ਟੈਨਸ਼ਨ ਹੋਈ ਜਾਂਦੀ ਵੀ ਆ ਵੀ ਦਿਮਾਗ, ਮੈਂ ਕਹਿੰਦਾ ਨਹੀਂ ਯਾਰ, ਕਿਸੇ ਦੇ ਘਰ ਨਹੀਂ ਚੰਗਾ ਲੱਗਦਾ, ਅਸੀਂ ਆਪ ਪਰਿਵਾਰ ਵਾਲੇ ਹੈਗੇ ਆ।
ਇੰਨੇ ਇੰਨੇ ਪੈਸੇ ਹੀ ਫਸਾ ਕੇ ਬੈਠੇ ਹੋਏ ਆ, ਸੱਠ ਲੱਖ ਰੁਪਈਆ।
ਨਹੀਂ
ਦੇਖੋ ਭੈਣ ਜੀ, ਬੁਲਾਓ ਆਪਣੀ ਫਿਰ ਨੌ, ਮੈਂ ਆਪੇ ਗੱਲ ਕਰਾਂਗਾ।
ਹਾਂਜੀ ਭਾਜੀ, ਮੈਂ ਤਾਂ ਬੜੀ ਵਾਰੀ ਕਹਿ ਕਹਿ ਕੇ ਵੇਖ ਲਿਆ ਹੈਂ।
ਬੁਲਾਓ ਤੁਸੀਂ ਉਹਨਾਂ ਨੂੰ, ਆਵਾਜ਼ ਦਿਓ।
ਨਹੀਂ, ਠੀਕ ਕਹਿੰਦੇ ਪਿਆ।
ਹਾਂ, ਹਰਪ੍ਰੀਤ।
ਪਤਾ ਕੀ ਆ, ਬਾਰ ਬਾਰ ਨਹੀਂ ਚੰਗਾ ਲੱਗਦਾ, ਸਾਨੂੰ ਆਪ ਨੂੰ ਸ਼ਰਮ ਆਉਂਦੀ ਹੈ।
ਹਾਂਜੀ ਹਾਂਜੀ।
ਇੱਕੋ ਵਾਰੀ ਜਿਹੜਾ ਮਸਲਾ ਉਹਨੂੰ ਪਕਾਈਏ, ਆਪਾਂ ਖਤਮ ਕਰੀਏ ਗੱਲ।
ਬਿਲਕੁਲ, ਬੈਠ ਇੱਥੇ, ਬੈਠ ਬੈਠ।
ਹਾਂਜੀ ਮੰਮੀ। ਹਾਂਜੀ।
ਦੱਸੀ ਆਪਾਂ ਕਿ ਕਰੋਗੇ ਤੁਸੀਂ
ਉਹ
ਹਾਂਜੀ ਹਾਂਜੀ, ਕਰੋ ਕਰੋ ਗੱਲ,
ਗੱਲ?
ਤੁਸੀਂ ਕਰ ਲਓ, ਮੈਂ ਕਿਹਾ
ਮੈਂ ਤਾਂ ਬੜੀ ਵਾਰੀ ਕਿਹਾ।
ਦੇਖੇ ਕੁੜੀਏ, ਤੂੰ ਵੀ ਸਾਡੀ ਧੀਆਂ ਵਰਗੀਆਂ, ਸਾਡੇ ਘਰ ਵੀ ਧੀਆਂ, ਸਾਰਾ ਕੋਈ ਧੀਆਂ ਨੇ ਹੈਗੇ, ਬੱਚੇ ਤੇਰੇ ਹੈਗੇ, ਕੋਈ ਛੋਟਾ ਬੱਚਾ ਤੇਰੇ ਵੀ। ਅਸੀਂ ਨਹੀਂ ਚਾਹੁੰਦੇ ਕੋਈ ਖਰਾਬੀ ਕਰੀਏ, ਕੋਈ ਗੜਬੜ ਕਰੀਏ। ਤੁਹਾਨੂੰ ਅਸਲੀ ਗੱਲ ਮੰਮੀ ਨੇ ਨਹੀਂ ਦੱਸੀ, ਅਸੀਂ ਦੱਸਣ ਲੱਗੇ ਆ।
ਦੱਸੋ।
ਮੰਮੀ ਨੇ ਲਿਆ ਹੈ ਸੱਠ ਲੱਖ ਰੁਪਈਆ ਸਾਡੇ ਕੋਲੋਂ, ਬਿਆਨਾ ਹੋ ਚੁੱਕਾ ਸਭ ਕੁਝ, ਉਹ ਸਾਰੀ ਪੇਮੈਂਟ ਚਲੀ ਗਈ ਹੈ, ਸਿਰਫ ਦਸ ਬਾਰਾਂ ਲੱਖ ਰੁਪਈਆ ਰਹਿ ਗਿਆ ਬਕਾ ਬਕਾਇਆ, ਉਹਦਾ ਮਿਲਣਾ ਚੈੱਕ।
ਉਹ ਵੀ ਜਦੋਂ ਆਪਣੇ ਜਿਹੜੇ ਇਹਨਾਂ ਦਾ ਦੇਵਰ ਹੈਗਾ ਉਹਦੇ ਸਾਈਨ ਹੋਣਗੇ ਫਿਰ ਮਿਲਣਾ।
ਤੇ ਫਿਰ
ਤੇ ਮਕਾਨ ਅਸੀਂ ਕਰਾਉਣਾ ਖਾਲੀ, ਤੁਹਾਡਾ ਸਮਾਨ ਜਿੰਨਾ ਕੁ ਹੈਗਾ ਥੋੜਾ ਬਹੁਤ ਰਹਿ ਗਿਆ ਹੈ ਤੇ ਤੁਸੀਂ ਚੁੱਕੋ ਆਪਣਾ, ਤੇ ਹਫਤੇ ਦਾ ਤੁਹਾਨੂੰ ਟਾਈਮ ਦੇ ਦਿੰਦੇ ਹੋਰ ਦੋ ਚਾਰ ਦਿਨ ਦਾ।
ਤੇ ਇੱਕ ਹਫ਼ਤੇ ਤੋਂ ਬਾਅਦ ਅਸੀਂ ਨਹੀਂ ਜੇ ਵੇਖਣਾ, ਅਸੀਂ ਬਹੁਤ ਖਰਾਬ ਹੋਏ ਜੇ। ਜਿੰਨਾ ਦਾ ਤੁਹਾਡਾ ਰਿਐਕਟ ਸੀ ਨਾ ਸਾਡੇ ਨਾਲ ਗੱਲ ਕਰਨ ਦਾ, ਅਸੀਂ ਕੋਈ ਬਹੁਤੀ ਗੱਲ ਨਹੀਂ ਜੇ ਕਰਦੇ ਤੇ ਕਿਸੇ ਦੇ ਨਾਲ।
ਹੁਣ
ਤੇ
ਮੰਮੀ
ਤੁਸੀਂ ਮੰਮੀ ਨਾਲ ਕਰੋ ਗੱਲ, ਮੰਮੀ ਤੁਹਾਡੇ ਨਾਲ ਕਰੇ, ਜੋ ਕਰਨਾ ਤੁਹਾਡਾ ਆਪਣਾ ਘਰ ਦਾ ਮਸਲਾ ਵਾ। ਅਸੀਂ ਉਹਨਾਂ ਨੂੰ ਦੱਸਤਾ ਵੀ ਅਸੀਂ ਫਿਰ।
ਮੰਮੀ ਇਹ ਕੀ ਕਹਿੰਦੇ ਪਏ ਨੇ? ਪੈਸੇ ਲਏ ਤੁਸੀਂ ਤੇ ਮਕਾਨ ਵੇਚਤਾ ਤੁਸੀਂ ਇਹ ਵਾਲਾ? ਕੀ ਮਤਲਬ ਮੰਮੀ? ਪਹਿਲਾਂ ਤੇ ਕੋਠੀ ਤੁਸੀਂ ਵੇਚੀ ਤਾਂ ਮੈਨੂੰ ਪਤਾ ਸੀ ਉੱਥੋਂ ਨਿਕਲ ਕੇ ਅਸੀਂ ਇੱਥੇ ਰਹਿਣਾ ਹੈ। ਤੇ ਇਸ ਤੋਂ ਬਾਅਦ ਹੁਣ ਕਿੱਥੇ ਜਾਣਾ ਮੰਮੀ ਆਪਾਂ?
ਹੂੰ
ਕੀ ਕਹਿੰਦੇ ਪਏ ਨੇ, ਸਮਝੀ ਨਹੀਂ ਮੈਂ।
ਜੀ, ਮੈਂ ਤੈਨੂੰ ਕਿੰਨੀ ਵਾਰੀ ਕਿਹਾ ਵੀ ਘਰ ਖਾਲੀ ਕਰਨਾ ਹੈ, ਘਰ ਖਾਲੀ ਕਰਨਾ ਹੈ, ਪਰ ਤੇਰੇ ਤੇ ਅਸਰ ਹੀ ਨਹੀਂ ਹੁੰਦਾ। ਹੂੰ।
ਘਰ ਖਾਲੀ ਕਰਨਾ ਹੈ?
ਹਾਂ।
ਮੰਮੀ, ਦਿਮਾਗ ਟਿਕਾਣੇ ਤੇ ਹੈਗਾ ਤਾਂ ਤੁਹਾਡਾ? ਕਿੱਥੇ ਜਾਣਾ ਹੈ ਇੱਥੋਂ ਨਿਕਲ ਕੇ ਹੁਣ ਕਿੱਥੇ ਜਾਣਾ ਜੇ? ਕਲੀਅਰ ਤੇ ਕਰੋ। ਇਹ ਕੀ ਨਾਲ ਇਹਨਾਂ ਨੂੰ ਕੋ ਮੈਨੂੰ ਕਹਿਣ ਦੇ ਜੇ, ਇਹ ਮੈਨੂੰ ਕੌਣ ਹੁੰਦੇ ਸਮਝਾਉਣ ਵਾਲੇ? ਤੁਸੀਂ ਗੱਲ ਕਰੋ, ਪਹਿਲਾਂ ਤਾਂ ਕੋਈ ਗੱਲ ਨਹੀਂ ਕੀਤੀ। ਬੋਲੋ, ਕਿੱਥੇ ਜਾਣਾ ਵਾ? ਕਿਰਾਏ ਤੇ ਜਾਣਾ ਹੈ? ਕਿੱਥੇ ਜਾਣਾ? ਸਮਾਨ ਚੁੱਕੋ। ਏਦਾਂ ਥੋੜੀ ਉਹਨਾਂ ਦੀ ਗੱਲ ਮੈਂ ਸੁਣੀ ਜਾਵਾਂ।
ਤੂੰ ਸਮਾਨ ਚੁੱਕਣ ਲਈ ਐਗਰੀ ਹੋ, ਜਿੱਥੇ ਜਾਣਾ ਤੈਨੂੰ ਨਾਲ ਹੀ ਲੈ ਕੇ ਜਾਊਂਗੀ, ਮੈਂ ਇਕੱਲੀ ਤੇ ਚਲੀ ਨਹੀਂ ਜਾਊਂਗੀ, ਤੈਨੂੰ ਆਪਣੇ ਨਾਲ ਹੀ ਰੱਖੂੰਗੀ।
ਏਦਾਂ ਥੋੜੀ ਹੁੰਦਾ। ਪਹਿਲਾਂ ਦੱਸੋ ਮੈਨੂੰ ਕਿੱਥੇ ਜਾਣਾ ਵਾ। ਮੈਂ ਦਸ ਬੱਚੇ ਲੈ ਕੇ ਰੁਲਣਾ ਥੋੜੀ ਆ। ਤੁਹਾਡਾ ਕੀ ਪਤਾ ਕਿੱਥੇ ਨਿਕਲ ਜਾਓ ਤੁਸੀਂ ਪਤਲੀ ਗਲੀ।
ਵੇਖ ਲਿਆ ਭਾਜੀ?
ਕੀ ਦੇਖੀਏ, ਅਸੀਂ ਤੇ ਪਿਛਲੀ ਵਾਰੀ ਵੀ ਵੇਖ ਲਿਆ ਸੀ, ਅਸੀਂ ਪਿਛਲੀ ਵਾਰ ਦਰਵਾਜ਼ਾ ਖੋਲ੍ਹਿਆ ਨਾ ਕੌਣ ਗਏ ਤੁਸੀਂ, ਹੁਣ ਵੀ ਇਸ ਤਰ੍ਹਾਂ ਹੀ ਬੋਲੇ ਆ।
ਵੇਖਿਆ?
ਬੇਟਾ, ਤੁਹਾਨੂੰ ਇਸ ਤਰ੍ਹਾਂ ਬੋਲਣਾ ਚਾਹੀਦਾ? ਤੁਹਾਡੀ ਮੰਮੀ ਨੇ ਜੋ ਸਿਆਣੇ ਬੰਦੇ ਨੇ ਤੁਹਾਡੇ ਤੇ ਤੁਹਾਡੀ ਮਾਂ ਮਾਂ ਨੇ ਤੁਹਾਡੇ, ਇਸ ਤਰ੍ਹਾਂ ਤੁਸੀਂ ਬੋਲਦੇ?
ਤੇ ਜਦੋਂ ਅੰਕਲ ਜੀ, ਮੈਂ ਕਦੋਂ ਮਨਾ ਕੀਤਾ ਕਿ ਮੇਰੀ ਮਾਂ ਨਹੀਂ ਹੈ? ਪਰ ਅੰਕਲ ਜੀ, ਇਸ ਤਰ੍ਹਾਂ ਥੋੜੀ ਆ, ਕੋਈ ਵੀ ਆ ਜਾਏਗਾ ਤਾਂ ਉਹਨੂੰ ਮੈਂ ਘਰ ਦੇ ਅੰਦਰ ਥੋੜੀ ਆਉਣ ਦੇਵਾਂਗੀ। ਤੁਸੀਂ ਵੇਖੋ ਨਾ।
ਬੇਟਾ, ਉਹ ਬਕਾਇਦਾ ਉਹਨਾਂ ਪ੍ਰਾਪਰਟੀ ਵੇਚੀ ਹੈ, ਕੋਈ ਸੱਠ ਲੱਖ ਰੁਪਇਆ ਲਿਆ ਹੈ, ਤੇ ਸਿਰਫ ਉਹਨਾਂ ਦੀ ਭਲਮਾਨਸੀ ਨਾ। ਇੱਥੇ ਜਿਸ ਤਰ੍ਹਾਂ ਤੁਸੀਂ ਬੋਲੇ ਜੇ ਨਾ, ਮੈਂ ਤੁਹਾਨੂੰ ਉਸੇ ਵੇਲੇ ਬਾਹੋਂ ਫੜ ਕੇ ਬਾਹਰ ਕੱਢ ਦੇਣਾ ਹੈ। ਇਹ ਤੁਹਾਨੂੰ ਸਿਰਫ ਦਿੱਤੇ ਜੇ ਦੋ ਤੇ ਤਿੰਨ ਦਿਨ, ਇਹ ਭਾਈ ਉਹਨਾਂ ਦੇ ਕਹੇ ਤੇ ਦਿੱਤੇ ਜੇ ਮੈਂ।
ਚਲੋ ਮੰਮ- ਮੰਮੀ ਦੇ ਕਰਕੇ, ਮੰਮੀ ਕਰਕੇ।
ਤਾਂ ਮੈਨੂੰ ਥੋੜੀ ਦਿੱਤੇ ਨੇ, ਇਹਨਾਂ ਨੂੰ ਦਿੱਤੇ ਨੇ ਨਾ, ਤੇ ਇਹਨਾਂ ਗੱਲ ਕਰੋ। ਮੈਨੂੰ ਕੋ ਲੱਗੇ ਹੋਏ ਜੇ ਗਰਮ ਹੋਣ ਮੇਰੇ ਨਾਲ? ਤੇ ਮੈਂ ਤਾਂ ਹੋਣਾ ਹੀ ਹੈ।
ਚਲੋ ਤੁਸੀਂ ਤੁਹਾਡੇ ਘਰ ਦਾ ਮਸਲਾ, ਤੁਸੀਂ ਆਪੇ ਗੱਲ ਕਰੋ, ਆਪਣੀ ਮੰਮੀ ਨਾਲ ਕਰੋ ਜਿੱਦਾਂ ਕਰਨਾ।
ਤੇ ਮਿੰਟ ਮਿੰਟ ਬਾਅਦ ਮੇਰੇ ਨਾਲ ਨਾ ਨਾ ਗੱਲ ਕਰੋ ਫਿਰ, ਤੁਸੀਂ ਜਾਣੋ ਤੇ ਇਹ ਜਾਣੇ।
ਭਾਜੀ, ਬਸ ਹੁਣ ਤੁਸੀਂ ਗੱਲ ਕਰਨੀ ਜੇ, ਮੈਂ ਤੁਹਾਨੂੰ ਦੋ ਦਿਨ ਕਹਿ ਤੇ ਦੋ ਦਿਨ ਤੋਂ ਬਾਅਦ ਮੈਂ
ਕੀ ਚੱਕਰ ਹੈ ਮੰਮੀ?
ਭਾਈ ਕੀ ਕਰਨਾ ਦੱਸੋ ਤੁਸੀਂ?
ਮਤਲਬ ਮੈਂ-
ਮੈਂ ਇਹਨੂੰ ਸਮਝਾਇਆ ਹੈ ਵੀ ਆਪਾਂ ਬਾਹਰ ਜਾਣਾ ਹੈ, ਉਹਦੇ ਕਰਕੇ ਆਪਾਂ।
ਸਾਨੂੰ ਨਾ ਨਾ ਕਰਾਓ ਸਾਡੇ ਕੋਲ, ਗਲਤ ਕੰਮ ਨਾ ਹੋਵੇ ਸਾਡੇ ਕੋਲ। ਅਸੀਂ ਤੇ ਇਹ ਚਾਹੁੰਦੇ ਨਾ ਗਲਤ ਕੰਮ ਕਰੀਏ।
ਆਪੇ ਤੁਸੀਂ ਮੰਮੀ ਕੁਛ ਵੀ ਕਹਿ ਦਿੰਦੇ ਜੇ ਕੋਈ ਵੀ ਗੱਲਾਂ। ਤੁਸੀਂ ਮਤਲਬ ਜਿਹੜਾ ਮਰਜ਼ੀ ਖੁਦ ਵੇਚੀ ਜਾਓਗੇ ਸਮਾਨ, ਇੱਥੋਂ ਚੁੱਕ ਕੇ ਲੈ ਜਾਓਗੇ। ਪਹਿਲਾਂ ਉਹ ਮਕਾਨ ਤੁਸੀਂ ਵੇਚ ਦਿੱਤਾ, ਮੈਂ ਤੁਹਾਨੂੰ ਕੁਛ ਨਹੀਂ ਕਿਹਾ। ਤੁਸੀਂ ਇੱਥੋਂ ਚੀਜ਼ਾਂ ਵੇਚਤੀਆਂ, ਮੈਂ ਤੁਹਾਨੂੰ ਕੁਛ ਨਹੀਂ ਕਿਹਾ। ਹੁਣ ਇਹ ਵੀ ਕੋਠੀ ਵੇਚ ਦੋਗੇ, ਰਹੇਗਾ ਕੀ?
ਤੂੰ ਜਾਣਾ ਨਹੀਂ ਚਾਹੁੰਦੀ ਬਾਹਰ?
ਨਹੀਂ, ਜਾਣਾ ਚਾਹੁੰਦੀ ਆ, ਪਰ ਮੰਮੀ ਮੈਨੂੰ ਕੁਛ ਤਾਂ ਵਿਖਾਓ ਤੇ ਸਹੀ, ਮੈਨੂੰ ਹੀ ਪਤਾ ਲੱਗੇ ਮੇਰਾ ਵੀਜ਼ਾ ਲੱਗਾ ਵਾ, ਮੇਰੀ ਕੁੜੀ ਦਾ ਕੋਈ ਕੰਮ ਹੋਣ ਡਿਆ। ਏਦਾਂ ਕਿੱਦਾਂ? ਕੀ ਕਰਦੇ ਵੇ? ਦਿਮਾਗ ਤੁਹਾਡੇ ਟਿਕਾਣੇ ਤੇ ਹੈਗਾ? ਤੁਸੀਂ ਰੋਜ਼ ਦਿਹਾੜੀ ਕਦੀ ਮੈਨੂੰ ਇੱਕ ਦਿਨ ਉੱਧਰ, ਕਦੀ ਦੋ ਦਿਨ ਉੱਧਰ, ਕਦੀ ਚਾਰ ਦਿਨ ਉੱਧਰ। ਹੁਣ ਮੈਂ ਬੱਚਾ ਲੈ ਕੇ ਛੋਟਾ ਜਿਹਾ ਕਿੱਥੇ ਰੱਖਣਾ, ਦੱਸਿਓ ਅੰਕਲ ਜੀ, ਤੁਸੀਂ ਦੱਸੋ ਮੇਰੇ ਬੱ-
ਬੇਟਾ, ਮੇਰੀ ਗੱਲ ਸੁਣੋ, ਤੁਹਾਨੂੰ ਹਫ਼ਤੇ ਦਾ ਟਾਈਮ ਦਿੱਤਾ, ਹੁਣ ਤੋਂ ਦੋ ਦਿਨ ਦਾ ਤੁਹਾਡੇ ਇਹ ਇਸ ਤੋਂ ਬਾਅਦ ਚਲੋ ਭਾਈ ਚੱਲੀਏ ਹੁਣ ਆਪਾਂ।
ਜਾਣਾ ਤੇ ਪੈਣਾ ਹੀ ਹੈ ਭਾਜੀ। ਮੈਂ ਕਹਿੰਦਾ ਚੱਲ ਜਿਹੜੇ ਕੰਮ ਹੋ ਜੇ, ਪਿਆਰ ਨਾਲ ਹੋ ਜੇ, ਫਿਰ ਮੈਂ ਕਹਿੰਦਾ ਨਾ ਕਰੀਏ ਆਪਾਂ ਦੂਜੇ ਤਰੀਕੇ ਨਾ ਤੁਰੀਏ।
ਭਾਜੀ ਬੋਲੀ ਵੇਖੋ ਇਹਨਾਂ ਦੀ।
ਸਿਰਫ ਮੈਂ ਬੱਚੇ ਕਰਕੇ ਵੇਚਦਾ, ਮੈਂ ਬੱਚਾ ਚੁੱਪ ਰਿਹਾ, ਗੋਦੀ ਦੋ ਬੱਚਾ ਚੁੱਕਿਆ
ਮੈਂ ਬੱਚੇ ਕਰਕੇ ਕਹਿੰਦਾ ਦੋ ਦਿਨ ਦਾ ਟਾਈਮ ਦਿੱਤਾ।
ਨਹੀਂ ਅੰਕਲ, ਕੀ ਬੋਲੀ ਬੋਲੀ ਲਾਈ ਹੈ? ਤੁਹਾਨੂੰ ਪਤਾ ਵਾ ਬੋਲੀ ਹੁਣ ਮੇਰੀ ਇਹਨਾਂ ਨਾਲ ਏਦਾਂ ਹੋਈ ਹੈ।
ਨਹੀਂ ਬੇਟਾ, ਉਹ ਤੁਹਾਡੇ ਘਰ ਦਾ ਮੈਟਰ ਹੈ, ਸਾਈ ਪੈਸੇ ਦਿੱਤੇ।
ਹਾਂ, ਤੇ ਫਿਰ ਮੇਰੇ ਨਾਲ ਨਾ ਹੋ ਕੇ ਮੇਰੇ ਨਾਲ ਨਾ ਹੋ ਕੇ
ਮੈਂ ਤੁਹਾਨੂੰ ਵੀ ਇਹ ਗੱਲ ਕਹੂੰਗਾ ਕਿ ਸੱਠ ਲੱਖ ਰੁਪਏ ਦਿੱਤਾ ਹੈ ਬੱਚਾ।
ਤਾਂ ਉਹਨਾਂ ਨੂੰ ਦਿੱਤਾ, ਮੈਨੂੰ ਥੋੜੀ ਦਿੱਤਾ ਜੀ, ਮੈਨੂੰ ਪੁੱਛ ਕੇ ਦਿੱਤਾ ਜੀ।
ਬੇਟਾ, ਮੈਨੂੰ ਇਹ ਤੁਹਾਡੇ ਘਰ ਦਾ ਮਸਲਾ ਨਹੀਂ ਹੈਗਾ।
ਕੁੜੀਏ, ਮੈਂ ਹੌਲੀ ਆਵਾਜ਼ 'ਚ ਗੱਲ ਕਰ, ਤੈਨੂੰ ਮੈਂ ਦੱਸਾਂ, ਤੂੰ ਹਲੇ ਸਾਨੂੰ ਜਾਣਦੀ ਨਹੀਂ ਗੀ।
ਬ-
ਕੋਈ ਗੱਲ ਨਹੀਂ,
ਮੈਂ
ਅਸੀਂ ਸਿਰਫ ਤੇਰੇ ਮਾਂ ਕਰਕੇ ਲਿਹਾਜ਼ ਕਰਦੇ ਨੇ, ਮਾਤਾ ਕਰਕੇ।
ਸਿਰਫ ਤੁਹਾਡੀ ਮੰਮੀ ਕਰਕੇ ਲਿਆ ਜੋੜਿਆ ਜੀ। ਇਹ
ਲੈ ਜਾਓ ਫਿਰ ਇਹਨਾਂ ਨੂੰ ਨਾਲ ਹੀ।
ਨਹੀਂ, ਆਪਾਂ ਫਿਰ ਦੋ ਪੰਜ ਮਿੰਟ ਲਾਣੇ, ਅਸੀਂ ਬਿੱਲ ਹੁਣੇ ਕਰਾ ਲਓ, ਹੁਣੇ ਕਰਾ ਸਕਦੇ ਆ, ਪਰ ਫਿਰ ਵੀ ਤੈਨੂੰ ਤਿੰਨ ਦਿਨ ਦਾ ਟਾਈਮ ਦੇਣ ਲੱਗੇ ਹੀ ਹੁਣ।
ਅਸੀਂ ਇਹਨੂੰ
ਤੈਨੂੰ ਪਹਿਲੇ ਹਫਤੇ ਦਾ ਟਾਈਮ ਦਿੱਤਾ ਭੈਣ ਜੀ, ਹੁਣ ਤੁਸੀਂ ਸਾਹਮਣੇ ਹੈਗੇ ਜੇ।
ਬਿਲਕੁਲ ਬਿਲਕੁਲ, ਵੇਖ ਲਓ ਤਾਂ ਸਾਹਮਣੇ ਹੀ ਆ।
ਸਾਡੇ ਕੋਲ ਗਲਤ ਹੋ ਗਿਆ, ਸਾਡੇ ਕੋਲ ਗਲਤ ਹੋ ਗਈ ਨਾ ਗਲਤ, ਫਿਰ ਤੁਸੀਂ ਨਾ ਸਾਨੂੰ ਕਹਿਣਾ ਵੀ ਭਾਈ ਤੁਸੀਂ ਗਲਤ ਕਰ ਗਏ ਹੋ। ਸੱਠ ਲੱਖ ਰੁਪਏ ਐਵੇਂ ਨਹੀਂ ਕੋਈ ਦੇ ਦਿੰਦਾ ਕਿਸੇ ਨੂੰ।
ਉਦੋਂ ਤੇ ਦਿੱਤਾ- ਜਦੋਂ ਸੱਠ ਲੱਖ ਦਿੱਤਾ ਉਦੋਂ ਤੇ ਨਹੀਂ ਪੁੱਛਿਆ ਹੈਗਾ ਨੂੰਹ ਨੂੰ ਆ ਕੇ, ਹਾਂ ਵੀ ਤੂੰ ਵੀ ਘਰ ਰਹਿਣੀ ਹੈ ਕਿ ਕੀ ਚਾਹਨੀ ਤੂੰ?
ਇਹ ਬੇਟਾ ਹੁਣ ਤੁਹਾਡੇ ਘਰ ਦਾ ਮਸਲਾ ਹੈਗਾ ਇਹ ਇਹ ਤਾਂ ਵੱਡਿਆਂ ਦੇ ਮੂੰਹ ਨੂੰ ਕਿਹੜੇ ਕੰਮ ਕਰਨੇ।
ਘਰ ਦਾ ਮਸਲਾ ਤੁਸੀਂ ਕਰੋ ਨਹੀਂ ਕਰਨਾ,
ਤੇ ਘਰ ਦਾ ਮਸਲਾ ਫਿਰ ਮੈਨੂੰ ਕਿਉਂ ਲਾਇਆ ਜੇ?
ਆਪਾਂ ਚੱਲੀਏ ਭਾਜੀ, ਅਸੀਂ ਤੁਸੀਂ ਕਰੋ ਆਪਣੇ ਘਰ ਦਾ ਮਸਲਾ।
ਚਲੋ ਮੇਰੀ ਗੱਲ ਸੁਣੋ, ਤੁਹਾਨੂੰ ਦੋ ਦਿਨ ਦਾ ਇਹਨੇ ਦਿੱਤਾ, ਦੋ ਦਿਨ ਦਾ ਟਾਈਮ।
ਦੋ ਤਿੰਨ ਦਿਨ ਦਾ ਟਾਈਮ ਜੇ, ਉਸ ਤੋਂ ਗਾਂਹ ਦਾ ਬਿੱਲ ਆਪਣੇ ਤਰੀਕੇ ਨਾਲ ਕਰਾ ਲੈਣਾ ਜੇ।
ਅਸੀਂ ਅਸੀਂ ਮੇਰੇ ਤੋਂ ਗਾਂਹ ਨਹੀਂ ਹੋਣਾ। ਹਾਂ, ਅਸੀਂ ਹੁਣ ਉੱਧਰ ਹੀ ਆਵਾਂਗੇ।
ਕੋਈ ਗੱਲ ਨਹੀਂ ਭਾਜੀ, ਤੁਸੀਂ ਹਰਪ੍ਰੀਤ, ਉਹ ਆ ਜਾ, ਹਲੇ ਤੇਰਾ ਕੰਮ ਹੀ ਨਹੀਂ ਮੁੱਕਿਆ, ਸਫਾਈਆਂ ਹੀ ਨਹੀਂ ਮੁੱਕੀਆਂ।
ਹਾਂਜੀ ਦੱਸੋ, ਕਰ ਲੀਆਂ ਨੇ ਸਫਾਈਆਂ?
ਸੌਂ ਗਈ ਕੁੜੀ ਤੇ ਨਾਲੇ ਇਹਨੂੰ ਦੁੱਧ ਪਿਆ ਕੇ ਇੱਥੇ ਥੱਲੇ ਹੀ ਪਾ ਗਈ ਸੀ, ਉੱਥੇ ਦੀਵਾਨ ਤੇ ਪਾ ਦਿੰਦੀ। ਉਹਨੇ ਦੋ ਵਾਰੀ ਦੁੱਧ ਕੱਢਤਾ, ਤੈਨੂੰ ਪਤਾ ਹੀ ਨਹੀਂ ਲੱਗਦਾ ਬੱਚੇ ਦਾ ਵੀ ਇੱਥੇ ਪਾਣਾ ਹੈ ਕਿ ਨਹੀਂ ਪਾਣਾ। ਉਹ ਕੱਪੜੇ ਹੋਏ ਪਏ ਈ, ਉਹ ਧੋ ਲਈਆਂ ਨੇ ਚਾਰ ਕੁ। ਉਹਨੇ ਦੋ।
ਧੋ ਦਿੰਨੀ ਕੱਪੜੇ ਵੀ ਧੋ ਦਿੰਨੀ। ਪਹਿਲਾਂ ਮੰਮੀ ਮੈਨੂੰ ਤਾਂ ਇਹ ਦੱਸੋ, ਇਹ ਬੈੱਡ ਕਿਹਨੂੰ ਵੇਚਿਆ ਜੇ ਤੇ ਕਿਉਂ ਵੇਚਿਆ ਜੇ? ਪਹਿਲਾਂ ਸੋਫੇ ਵੇਚਤੇ, ਸਾਰਾ ਘਰ ਦਾ ਹੌਲੀ ਹੌਲੀ ਸਮਾਨ ਵੇਚੀ ਜਾਂਦੇ ਜੇ। ਮੇਰੇ ਕੋਲ ਨਹੀਂ ਏਦਾਂ ਬੈਠਿਆ ਜਾਣ ਦਿਆ, ਦਰਦ ਹੁੰਦੇ ਮੰਮੀ ਮੇਰੇ ਟਾਂਕੇ, ਆਪਰੇਸ਼ਨ ਹੋਇਆ ਤੁਹਾਨੂੰ ਪਤਾ। ਕਰਦੇ ਕੀ ਪਏ ਜੇ ਤੁਸੀਂ?
ਤੇਰੀ ਮਾਂ ਲੱਗੀ ਹੈ ਨਾ ਦਾਜ ਦੇਣ, ਤਾਂ ਕਰਕੇ ਮੈਂ ਜਗ੍ਹਾ ਖਾਲੀ ਕਰਦੀ ਪਈ ਆ ਵੀ ਦਾਜ ਸੌਖਾ ਆ ਜਾਊਗਾ।
ਮੈਂ ਹਰ ਗੱਲ- ਹਰ ਗੱਲ ਤੇ ਤਾਣਾ ਦੇਣਾ ਹੁੰਦਾ ਤੁਸੀਂ ਮੇਰੀ ਮਾਂ ਦਾ। ਕੋਈ ਨਾਰਮਲ ਗੱਲ ਵੀ ਕਰ ਲਿਆ ਕਰੋ। ਮੈਂ ਤੁਹਾਨੂੰ ਕੁਝ ਕਹਿ ਨਹੀਂ ਫਾਲਤੂ। ਜਦੋਂ ਵੇਖੋ ਬੜਬੜ ਬੜਬੜ ਬੜਬੜ।
ਕੀ ਦੇ ਗਏ ਤੇਰੇ ਪੇਕੇ ਕੱਲ? ਆਇਆ ਸੀ ਨਾ ਪਿਓ ਚਿਰਾਂ ਬਾਅਦ, ਉਹਨੂੰ ਜਰਾ ਨਹੀਂ ਸ਼ਰਮ ਆਈ ਵੀ ਕੀ ਦੇਣ ਆਇਆ ਮੈਂ।
ਲੈ ਸੋਹਣਾ ਕਰ ਗਏ ਨੇ ਮੰਮੀ, ਕੀ ਹੋਇਆ?
ਹੈਂ?
ਇਹੀ ਕੁਛ ਤੇ ਹੁੰਦਾ ਵਾ।
ਅੱਛਾ, ਕੀ ਦੇ ਗਏ ਤੈਨੂੰ ਸੁੱਚੀ ਚੀਜ਼?
ਉੱਚੀ ਚੀਜ਼ ਆ।
ਹੂੰ।
ਜਿੰਨੀ ਕੁ ਤੁਸੀਂ ਦਿੱਤੀਆਂ ਮੈਨੂੰ ਓਨੀ ਕੁ ਉਹ ਦੇ ਗਏ।
ਪੇਕਿਆਂ ਦੇ ਤੇ ਫਰਜ਼ ਹੁੰਦੇ ਆ, ਅਸੀਂ ਤਾਂ ਬਥੇਰਾ ਕੁਛ ਦਿੱਤਾ ਆ, ਲੋਕਰ 'ਚ ਤੇਰੇ ਲ- ਕਢਵਾ ਲੈਂਦੀ, ਕਰ ਲੈਂਦੀ ਖਸਮ ਨੂੰ ਫੋਨ ਤੇ ਕਢਵਾ ਕੇ ਪਾ ਲੈਂਦੀ।
ਫਰਜ਼ ਤੁਸੀਂ ਜਿਹੜੇ ਕੱਲ ਜਿੱਥੇ ਗਏ ਸੀ ਉਹਨਾਂ ਦਾ ਤੁਹਾਨੂੰ ਯਾਦ ਰਿਹਾ ਕਿ ਹਾਂ ਜੀ ਪਤਾ ਨਹੀਂ ਤਾਈ ਦੀ ਕੁੜੀ ਕਿਤੇ ਗਏ ਜੇ, ਮੈਨੂੰ ਤਾਂ ਇਹ ਵੀ ਨਹੀਂ ਪਤਾ ਮੈਨੂੰ ਕਿਹੜਾ ਨਾਲ ਲੈ ਕੇ ਜਾਂਦੇ ਜੇ, ਨਾ ਮੈਨੂੰ ਸ਼ਕਲਾਂ ਵਿਖਾਈਆਂ ਤੁਸੀਂ ਹੁਣ ਤੱਕ। ਤੁਹਾਨੂੰ ਆਪਣਾ ਫਿਰਨ ਦਾ ਪਤਾ। ਕੱਲ ਜੇ ਮੇਰੀ ਮਾਂ ਪਿਓ ਪਿੱਛੋਂ ਆ ਹੀ ਗਏ ਨੇ, ਇੰਨਾ ਸੋਹਣਾ ਸਭ ਕੁਝ ਕਰ ਗਏ ਨੇ। ਮੈਨੂੰ ਪਤਾ ਕੱਲ ਕਿੰਨੀ ਮੰਮੀ ਸ਼ਰਮ ਆਈ। ਮੈਨੂੰ ਪਾ ਕੇ ਕੀ ਗਏ ਸੀ ਤੁਸੀਂ ਦੱਸਿਓ? ਇਹੀ ਗੰਦਾ ਜਿਹਾ ਸੂਟ ਕੱਲ ਪੀਲਾ ਜਿਹਾ ਪਤਾ ਨਹੀਂ ਕਿਹੜਾ ਕੱਢ ਗਏ, ਬਾਕੀ ਤੁਸੀਂ ਲੋਕਰ 'ਚ ਚਾਬੀਆਂ
ਅਲਮਾਰੀ ਨੂੰ ਲੋਕ ਲਾ ਗਈ ਸੀ ਮੈਂ।
ਹਾਂ ਲਗਾ ਕੇ ਗਏ ਸੀ ਤੁਸੀਂ, ਨਹੀਂ ਤੇ ਮੈਂ ਕੁਛ ਲਾ ਪਾ ਲੈਂਦੀ। ਕੱਲ ਮੈਂ ਏਦਾਂ ਹੀ, ਮੈਨੂੰ ਪਤਾ ਕਿੰਨੀ ਸ਼ਰਮ ਆਈ, ਪਾਪਾ ਵੀ ਬੋਲੇ ਮੈਨੂੰ, ਕਹਿੰਦੇ ਕੀ ਹੋਇਆ ਤੂੰ ਖੁਸ਼ ਨਹੀਂ ਹੈਗੀ।
ਕਿਉਂਕਿ ਲਾਇਆ ਪਾਇਆ ਹੋਵੇ ਨਾ ਤੇ ਵੇਖਣ ਵਾਲੇ ਨੂੰ ਥੋੜਾ ਹੋ ਜਾਂਦਾ ਹੈ ਕਿ ਚੱਲ ਖੁਸ਼ ਆ ਆਪਣੇ ਘਰ। ਮੈਂ ਤੇ ਪਰਦੇ ਹੀ ਢੱਕਦੀ ਰਹੀ ਹਾਂ ਹੁਣ ਤੱਕ ਤੁਹਾਡੇ, ਪਤਾ ਨਹੀਂ ਕਦੋਂ ਆਰਾਮ ਮਿਲਣਾ ਮੈਨੂੰ।
ਦੇਖ, ਜਿੰਨਾ ਮੈਂ ਕਰ ਸਕਦੀ ਸੀ ਨਾ ਮੈਂ ਕੀਤਾ ਹੈ। ਤੇ ਵੇਖ, ਜੇ ਤੈਨੂੰ ਇੰਨੀ ਅੱਗ ਲੱਗੀ ਹੈ ਨਾ ਹਰ ਵੇਲੇ ਬਾਹਰ ਜਾਣਾ, ਬਾਹਰ ਜਾਣਾ, ਬਾਹਰ ਜਾਣਾ, ਤੇ ਪਹਿਲੇ ਮੇਰੇ ਮੁੰਡੇ ਦੇ ਪਿੱਛੇ ਕਿਉਂ ਲੱਗੀ ਸੀ? ਹੈਂ, ਲੱਭ ਲੈਣਾ ਸੀ ਕੋਈ ਪੀਆਰ ਵਾਲਾ, ਹੈਂ? ਉਦੋਂ ਤਾਂ ਤੇਰੀ ਮਾਂ ਤੋਂ ਸਾਂਭੀ ਨਹੀਂ ਗਈ ਤੂੰ, ਅੱਜ ਗੱਲਾਂ ਕਰਦੀ ਹੈ। ਗੱਲ ਬੈੱਡ ਦੀ, ਇੰਨਾ ਹੀ ਦੁੱਖ ਆਂਦਾ ਨਾ ਬੈੱਡ ਦਾ, ਤੇ ਆਪਣੀ ਮਾਂ ਨੂੰ ਕਹਿਣਾ ਸੀ ਸਾਗਵਾਨ ਦੀ ਲੱਕੜ ਦਾ ਬੈੱਡ ਲੈ ਕੇ ਦਵੇ, ਜਿਹਨੂੰ ਕਦੀ ਘੁਣ ਨਹੀਂ ਲੱਗਦੀ ਤੇ ਸੋਹਣੀਆਂ ਲਾਈਟਾਂ ਲੱਗੀਆਂ ਨੇ। ਆਂਦਾ ਦੋ ਢਾਈ ਲੱਖ ਰੁਪਏ ਦਾ ਹੈ, ਤੇਰੇ ਬਹਾਨੇ ਮੈਂ ਵੀ ਉਸ ਬੈੱਡ ਤੇ ਬਹਿ ਜੂੰ। ਪਹਿਲੇ ਡਾਈਨਿੰਗ ਟੇਬਲ ਤੇ ਰੋਟੀਆਂ ਖਾਂਦੀ ਸੀ ਨਾ, ਹਨਾ, ਹੁਣ ਕੁਰਸੀ ਡਾਹਣੀ ਪੈਂਦੀ ਹੈ। ਕਹਿ ਦੇ ਲੈ ਦੇ, ਸ਼ੀਸ਼ਾ ਚਾਹੀਦਾ ਨਾ ਵੱਡਾ ਡਰੈਸਿੰਗ ਟੇਬਲ ਵਾਂਗ। ਕਹਿਣਾ ਸੀ ਲੈ ਆਂਦਾ ਪਿਓ, ਖਾਲੀ ਹੱਥ ਭੜਕਾਂਦਾ ਆ ਗਿਆ। ਇੰਨਾ ਨਹੀਂ ਕੀਤਾ ਵੀ ਇੱਕ ਫੋਨ ਕਰਕੇ ਆਈਏ।
ਮੰਮੀ, ਉਹਨਾਂ ਨੇ ਮੈਨੂੰ ਸਰਪ੍ਰਾਈਜ਼ ਦਿੱਤਾ ਵਾ, ਤੁਹਾਨੂੰ ਹੀ ਪਤਾ ਪਾਪਾ।
ਤੈਨੂੰ ਸਰਪ੍ਰਾਈਜ਼ ਦਿੱਤਾ, ਮੈਨੂੰ ਵੀ ਤਾਂ ਨਹੀਂ ਨਾ ਦੇਣਾ ਸੀ ਸਰਪ੍ਰਾਈਜ਼। ਮੈਨੂੰ ਫੋਨ ਕਰ ਸਕਦੇ ਸੀ ਉਹ ਕਿ ਹਾਂ ਵੀ ਮੇਰੀ ਕੁੜੀ ਨੂੰ ਨਾ ਦੱਸਿਓ, ਮੈਂ ਆ ਰਿਹਾ। ਤੇ ਜਿੱਦਾਂ ਮੇਰੇ ਮਗਰੋਂ ਆਂਦੇ ਆ ਤੇ ਮਗਰੋਂ ਚਲੇ ਜਾਂਦੇ ਆ ਨਾ, ਕਦੀ ਤੇਰੀ ਮਾਂ ਆਂਦੀ ਹੈ ਪਿੱਛੋਂ ਆਂਦੀ, ਪਿੱਛੋਂ ਚਲੀ ਜਾਂਦੀ ਹੈ। ਹੈਂ, ਤੇ ਹੁਣ ਕੱਲ ਪਿਓ ਆਇਆ ਨਾਲ, ਤਾਂ ਵੀ ਮਗਰੋਂ ਆਏ, ਮਗਰੋਂ ਚਲੇ ਗਏ। ਥਾਂ ਕੋਈ ਹੋਰ ਹੁੰਦੀ ਨਾ ਤੇ ਦੱਸ ਪਤਾ ਦਿੰਦੀ।
ਕੀਤਾ ਕੀ ਉਹਨਾਂ ਨੇ ਗਲਤ? ਹੁਣ ਤੁਸੀਂ ਨਹੀਂ ਘਰ ਹੁੰਦੇ ਤੇ ਮੈਂ ਉਹਨਾਂ ਨੂੰ ਕੋਈ ਫੋਨ ਕਰਕੇ ਥੋੜੀ ਬੁਲਾਨੀ ਆ ਕਿ ਮੇਰੀ ਸੱਸ ਘਰ ਨਹੀਂ ਕਿਤੇ, ਆ ਜਾਓ। ਜਦੋਂ ਅਗਲੇ ਦਾ ਦਿਲ ਕਰਦਾ ਮੈਨੂੰ ਮਿਲਣ ਦਾ ਤੇ ਉਹ ਆ ਜਾਂਦੇ ਨੇ। ਮੇਰਾ ਘਰ ਹੈ ਤੇ ਉਹਨਾਂ ਦਾ ਵੀ ਘਰ ਹੋਇਆ, ਉਹਦੀ ਧੀ ਦਾ ਘਰ ਹੈਗਾ। ਐਵੇਂ ਮੰਮੀ ਹਰ ਗੱਲ ਤੇ ਮੈਨੂੰ ਮਿਹਣੇ ਨਾ ਦਿਆ ਕਰੋ, ਜੋ ਦਿਲ ਕਰਦਾ ਬੋਲੀ ਜਾਂਦੇ ਬੋਲੀ ਜਾਂਦੇ ਜੇ।
ਹਾਲੇ ਤਾਂ ਮੈਂ ਮਿਹਣੇ ਦਿੱਤੇ ਨਹੀਂ, ਜੇ ਮੈਂ ਦਿੰਦੀ ਨਾ, ਜਿੱਦਾਂ ਪਿੱਛੋਂ ਆਂਦੇ ਨੇ ਨਾ, ਤੇ ਮੈਂ ਕਹਿੰਦੀ ਕਿ ਮੇਰੀ ਅਲਮਾਰੀ 'ਚ ਸਮਾਨ ਗਾਇਬ ਹੈ। ਹੈਂ, ਲਾਂਦੀ ਇਲਜ਼ਾਮ, ਫਿਰ ਲੱਗ ਜਾਂਦਾ ਪਤਾ ਤੈਨੂੰ ਵੀ ਇਲਜ਼ਾਮ ਹੁੰਦੇ ਕੀ ਹੈ। ਮੈਂ ਕੁਛ ਕਹਿੰਦੀ ਨਹੀਂ, ਸਗੋਂ ਤੂੰ ਸਿਰ ਤੇ ਚੜ੍ਹਦੀ ਹੈ।
ਮੰਮੀ ਮੇਰੀ ਗੱਲ ਸੁਣੋ, ਹੁਣ ਤੁਸੀਂ ਕਹਿੰਦੇ ਹੋ ਮੈਂ ਆਪਣੇ ਮਾਪਿਆਂ ਨੂੰ ਕਵਾਂ ਇਹ ਫਰਨੀਚਰ ਲਿਆ ਦੇਣ, ਇਹ ਬੈੱਡ ਬੁੱਡ ਲਿਆ ਦੇਣ, ਉਹਨਾਂ ਨੇ ਲੈ ਕੇ ਦਿੱਤਾ ਹੀ ਸੀ। ਜਿਹੜੀ ਪਹਿਲਾਂ ਕੋਠੀ ਵੇਚੀ ਜੇ, ਸਾਰਾ ਸਮਾਨ ਇੱਕ ਇੱਕ ਦਿੱਤਾ ਉਹਨਾਂ ਨੇ। ਹੁਣ ਤੁਸੀਂ ਵੇਚਤਾ, ਕੋਠੀ ਵੇਚਤੀ, ਤਾਂ ਅਸੀਂ ਕੀ ਕਰੀਏ? ਹੁਣ ਬਾਰ-ਬਾਰ ਇਹੀ ਕੰਮ ਰਹਿ ਗਿਆ ਉਹਨਾਂ ਨੂੰ ਤੇ ਤੁਸੀਂ ਨਵੀਂ ਥਾਵਾਂ ਤੇ ਸ਼ਿਫਟ ਹੋਈ ਜਾਓ ਤੇ ਉਹ ਮੈਨੂੰ ਮਕਾ- ਸਮਾਨ ਲੈ ਕੇ ਦੇਈ ਜਾਣ।
ਵੇਖਿਆ ਹੀ ਸੀ ਸਮਾਨ ਕਿੰਨਾ ਕੁ ਸੀ ਤੇ ਕਿਹੋ ਜਿਹਾ ਸੀ ਤੇ ਕਿੰਨੇ ਦਾ ਵਿਕਿਆ ਸੀ। ਆਪਣੇ ਹੱਥੀਂ ਪੈਸੇ ਲਏ ਸੀ ਨਾ ਤੂੰ, ਹੈਂ, ਤੇ ਦੇ ਕੇ ਆਈ ਸੀ ਮਾਂ ਨੂੰ ਕੇਸ ਦੇ। ਹੈਂ, ਉਹੋ ਜਿਹੇ ਉਹ ਉਹ ਬੇਸ਼ਰਮ ਜਿਨ੍ਹਾਂ ਨੂੰ ਇੰਨੀ ਅਕਲ ਨਹੀਂ ਹੈਗੀ ਹੈਂ ਕਿ ਧੀ ਤੋਂ ਪੈਸਾ ਕੀ ਲੈਣਾ, ਉਸੇ ਵੇਲੇ ਇੰਝ ਹੱਥ ਕਰਕੇ ਫਟਾਫਟ ਫੜ ਲਏ ਪੈਸੇ।
ਜਰਾ ਜਿੰਨੀ ਸ਼ਰਮ ਨਹੀਂ ਹੈਗੀ ਕਿਤੇ। ਮੇਰੀ ਗੱਲ ਸੁਣ, ਮੈਂ ਤੈਨੂੰ ਬੁਲਾਇਆ ਇਸ ਲਈ ਸੀ, ਆਵਾਜ਼ ਇਸ ਲਈ ਦਿੱਤੀ ਸੀ ਵੀ ਗੁੜੀਆ ਸੌਂ ਗਈ ਹੈ ਤੇ ਤੂੰ ਆਪਣੇ ਕੱਪੜੇ ਧੋ ਲਈ ਤੇ ਮੈਂ ਚੱਲੀ ਜਰਾ ਬਾਜ਼ਾਰ। ਬਾਜ਼ਾਰ ਹੀ ਚੱਲੀ ਆ, ਕਿਸੇ ਰਿਸ਼ਤੇਦਾਰ ਦੇ ਨਹੀਂ ਚੱਲੀ ਵੀ ਪਤਾ ਨਹੀਂ ਚਾਰ ਦਿਨ ਨਹੀਂ ਆਂਦੀ। ਤੇ ਮੇਰੀ ਗੱਲ ਸੁਣ ਲੈ, ਦਰਵਾਜ਼ਾ ਕਰ ਲਈ ਬੰਦ ਤੇ ਕਿਸੇ ਨੂੰ ਫਾਲਤੂ ਅੰਦਰ ਨਹੀਂ ਆਣ ਦੇਣਾ। ਫਾਲਤੂ ਸਮਝਦੀ ਹੈ?
ਨਹੀਂ ਆਉਣ ਦਿੰਦੀ ਕਿਸੇ ਨੂੰ ਅੰਦਰ।
ਨਹੀਂ ਨਹੀਂ, ਖਾਸ ਕਰਕੇ ਤੇਰੇ ਪੇਕੇ। ਮੇਰੇ ਤੇ ਜਿੰਨੇ ਆਣੇ ਮੈਨੂੰ ਫੋਨ ਕਰਕੇ ਹੀ ਆਣਗੇ, ਟੈਨਸ਼ਨ ਨਾ ਲੈ।
ਉਹ ਵਿਹਲੇ।
ਤੇ ਜਦੋਂ ਤੇਰੇ ਆਏ ਫੋਨ ਕਰਦੀ ਵੀ ਆਣ ਲੱਗੇ ਆ।
ਮੈਂ ਤੇ ਆਣਾ ਨਹੀਂ ਮੰਮੀ ਜੀ ਉਹਨਾਂ ਨੇ, ਤੇ ਆਣਗੇ ਤੇ ਤੁਹਾਨੂੰ ਫੋਨ ਕਰ ਦਵਾਂਗੀ, ਆ ਕੇ ਉਹਨਾਂ ਨੂੰ ਚਾਹ ਪਾਣੀ ਪਿਆ ਦੇਣਾ।
ਹਾਂ,
ਨਾਲੇ ਮੇਰੀ ਗੱਲ ਸੁਣੋ, ਮੈਨੂੰ ਹੀ ਨਾਲ ਲੈ ਜਾਓ, ਨਹੀਂ ਤੇ ਫਿਰ ਜਾਂ ਘਰ ਟਿਕ ਜਿਆ ਕਰੋ, ਬਹੁਤੀ ਗੱਲ ਆ ਤੇ।
ਆ ਪੱਲੇ ਨਾਲ ਬੰਨ ਲਵਾਂ ਤੈਨੂੰ? ਹਰ ਜਗ੍ਹਾ ਜਾਣ ਲਈ ਤੂੰ ਨਾਲ ਜਾਣਾ ਹੁੰਦਾ ਹੈ। ਚੁੱਪ ਕਰਕੇ ਬਹਿ ਜਾ ਤੇ ਘਰ ਦੇ ਕੰਮ ਕਰ। ਘਰ 'ਚ ਹੀ ਬੈਠੀ ਹੋਈ ਆ, ਸਰਾਂ ਤੇ ਨਹੀਂ ਆ ਵੀ ਹਰ ਜਗ੍ਹਾ ਤੈਨੂੰ ਨਾਲ ਧੋਈ ਫਿਰਾਂ। ਆ ਜੰਨੀ ਮੈਂ ਹੁਣੇ।
ਆ ਜਾਣਾ, ਆਓ ਆ ਜਾਣਾ।
ਆਹੋ ਚੰਗਾ, ਤੇ ਸਾਂਭ ਲਈ ਕੁੜੀ ਨੂੰ, ਧਿਆਨ ਰੱਖ ਲਈ।
ਸਾਹਮਣੀ ਹੈ ਆਪਣੀ ਹੈ ਤੇ ਕੀ ਪਤਾ ਕਹਿ ਕੇ ਕੁਛ ਜਾਂਦੀ ਜਾਂਦੀ ਕਿਤੇ ਆ, ਕੀ ਭਰੋਸਾ। ਮੰਨਣੀ ਪੈਣੀ ਗੱਲ, ਆ ਜਾਨੀ ਆ, ਜੇ ਨਹੀਂ ਵੀ ਤੂੰ ਆਏਂਗੀ ਚਾਰ ਦਿਨ ਮੈਨੂੰ ਤੇ ਰਹਿਣਾ ਹੀ ਪੈਣਾ। ਕੁੜੀ ਕਰਕੇ ਕੀ ਕੁਛ ਸਹਿਣਾ ਪੈ ਜਾਂਦੇ ਆ, ਬੱਚੇ ਕਰਕੇ ਇੱਕ ਔਰਤ ਨੂੰ ਬਹੁਤ ਕੁਛ ਸਹਿਣਾ ਪੈਂਦਾ ਹੈ।